ਦੇਸ਼ ਦੇ ਵਿੱਚ ਗੰਦਗੀ ਅਨੇਕਾਂ ਤਰ੍ਹਾਂ ਦੀ ਹੈ। ਭਾਵੇਂ ਕਿ ਹਰ ਬੰਦਾ ਇਹ ਚਾਹੁੰਦਾ ਹੈ ਕਿ ਭ੍ਰਿਸ਼ਟਾਚਾਰ ਖਤਮ ਹੋਵੇ, ਭ੍ਰਿਸ਼ਟਾਚਾਰ ਦੀ ਗੰਦਗੀ ਖਤਮ ਹੋਵੇ, ਦੂਜੇ ਪਾਸੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਹੜੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਉਹਨਾਂ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਹੈ, ਕਿਉਂਕਿ ਡੰਪਿੰਗ ਗਰਾਊਂਡ ਕਈ ਸ਼ਹਿਰਾਂ ਦੇ ਵਿੱਚ ਅਜੇ ਤੱਕ ਅਲਾਉਟ ਨਹੀਂ ਹੋਏ, ਜਿਸ ਨੂੰ ਲੈ ਕੇ ਲੋਕ ਕੂੜਾ ਕਰਕਟ ਸੜਕਾਂ ਦੇ ਨਜ਼ਦੀਕ ਗੇਰਨ ਵਾਸਤੇ ਮਜਬੂਰ ਹੋ ਚੁੱਕੇ ਨੇ। ਤੇ ਇਸ ਵੇਲੇ ਦੀ ਇੱਕ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੀ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜੋ ਨਜ਼ਦੀਕ ਐਂਟਰੀ ਦੇ ਉੱਤੇ ਢੇਰ ਲੱਗੇ ਹੋਏ ਸੀ ਗੰਦਗੀ, ਉਹਨਾਂ ਨੂੰ ਜੇਸੀਬੀ ਮਸ਼ੀਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਫਾਈ ਜਿਹੜੀ ਕੀਤੀ ਜਾ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੋ ਚੰਗਾ ਕੰਮ ਕੋਈ ਸਰਕਾਰ ਕਰ ਰਹੀ ਹੈ ਜਾਂ ਉਹਨਾਂ ਵਲੰਟੀਅਰ ਕਰ ਰਹੇ ਨੇ, ਉਹ ਵੀ ਦਿਖਾਉਣਾ ਸਾਡਾ ਫਰਜ਼ ਬਣਦਾ ਹੈ। ਤਾਂ ਇਸ ਨੂੰ ਲੈ ਕੇ ਮੁੱਲਾਂਪੁਰ ਗਰੀਬਦਾਸ ਦੀ ਟੀਮ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਤਾਂ ਉਹ ਸਾਡੇ ਨਾਲ ਹੈ। ਸਤਨਾਮ ਜੀ, ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕਰ ਲਈ, ਉਸ ਤੋਂ ਬਾਅਦ ਇਹ ਮੁਹਿੰਮ ਸ਼ੁਰੂ ਕੀਤੀ ਹੈ, ਤੇ ਮੁਹਿੰਮ ਲਗਾਤਾਰ ਚੱਲੇਗੀ ਜਾਂ ਫਿਰ ਹੁਣ ਵਨ ਟਾਈਮ ਹੀ ਹੈ ਫਿਰ?
ਦੇਖੋ, ਇਹ ਆਮ ਆਦਮੀ ਪਾਰਟੀ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਇਹਨੇ ਡਿਊਟੀ ਲਾਈ ਹੈ ਸਾਰੇ ਪਿੰਡਾਂ ਵਿੱਚ।
ਹੂੰ ਹੂੰ ਹੂੰ
ਅਸੀਂ ਡੋਰ ਟੂ ਡੋਰ ਪਿੰਡਾਂ ਵਿੱਚ ਜਾਂਦੇ ਹਾਂ, ਜਿੱਥੇ ਸਾਨੂੰ ਪ੍ਰੋਬਲਮ ਦਿਖਦੀ ਹੈ।
ਹਾਂਜੀ ਹੂੰ
ਬਰਸਾਤਾਂ ਕਰਕੇ ਸਾਡੀ ਡਿਊਟੀ ਲੱਗੀ ਹੋਈ ਹੈ।
ਹੂੰ
ਇਹ ਪਿੰਡ ਦੇ ਵਿਕਾਸ ਤੁਸੀਂ ਕਰਨੇ ਹੈ, ਸਫਾਈ ਹੈ, ਨਿਕਾਸੀ ਦੀ ਇਸ ਤਰ੍ਹਾਂ ਇਹ ਲਗਾਤਾਰ ਚੱਲਦੀ ਰਹੂਗੀ।
ਹੂੰ ਹੂੰ ਪਿੰਡ ਮੁੱਲਾਂਪੁਰ ਦੀ ਐਂਟਰੀ ਬਿਲਕੁਲ ਗੰਦਗੀ ਨਾਲ ਗ੍ਰਸਤ ਸੀ। ਲੋਕ, ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਫਿਰ ਖਰੀਦਦਾਰੀ ਕਰਨ ਵਾਲੇ ਇਹੀ ਸੋਚਦੇ ਸੀ ਕਿ ਯਾਰ ਪਤਾ ਨਹੀਂ ਪਿੰਡ ਦੀ ਪੰਚਾਇਤ ਕੰਮ ਨਹੀਂ ਕਰੀ ਜਾਂ ਸਰਕਾਰ ਕੰਮ ਨਹੀਂ ਕਰ ਰਹੀ। ਪਰ ਹੁਣ ਲੱਗਦਾ ਕਿਤੇ ਨਾ ਲੋਕਾਂ ਨੂੰ ਰਾਹਤ ਤਾਂ ਮਿਲੇਗੀ, ਦੇਖਣ ਨੂੰ ਵਧੀਆ ਲੱਗੇਗਾ ਮੁੱਲਾਂਪੁਰ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਸਰਕਾਰ ਸਾਡਾ ਪੂਰਾ ਸਹਿਯੋਗ ਦੇ ਰਹੀ, ਇਹ ਸਾਰਾ ਕੰਮ ਸਰਕਾਰ ਦੇ ਸਹਿਯੋਗ ਨਾਲ ਹੋ ਰਿਹਾ ਹੈ।
ਹੂੰ ਹੂੰ ਹੂੰ
ਠੀਕ ਹੈ, ਇਸ ਕਰਕੇ ਅਸੀਂ ਖੁਸ਼ ਹੈ।
ਹੂੰ
ਆਪਾਂ ਪਹਿਲੇ ਤੁਹਾਨੂੰ ਪਤਾ ਹੀ ਕੰਮ ਕਰਨ ਵਿੱਚ ਨਾਲ ਦੇ।
ਹੂੰ
ਬਾਕੀ ਸਭ ਤੋਂ ਬੜੀ ਸਾਨੂੰ ਖੁਸ਼ੀ ਇਸ ਗੱਲ ਦੀ ਹੈ, ਸਰਕਾਰ ਸਾਡਾ ਬਹੁਤ ਜ਼ਿਆਦਾ ਸਹਿਯੋਗ ਦੇ ਰਹੀ।
ਕਿਹੜਾ ਕੰਮ ਮੁੱਲਾਂਪੁਰ ਦਾ ਕਰਿਆ ਸਰਕਾਰ ਨੇ ਹੁਣ ਤੱਕ?
ਦੇਖੋ, ਤੁਹਾਨੂੰ ਪਤਾ ਹੀ ਆਪਾਂ ਜੁਆਇਨਿੰਗ ਹੁਣ ਕਰੀ ਹੈ, ਸਾਨੂੰ ਆਂਦੇ ਸਾਡੀ ਡਿਊਟੀ ਲਾਈ ਤੇ ਤੁਸੀਂ ਪਿੰਡ ਦੇ ਪਹਿਲ ਦੇ ਆਧਾਰ ਤੇ।
ਹੂੰ ਹੂੰ
ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਪਿੰਡ ਵਿੱਚ ਸੀਵਰੇਜ ਪੈ ਰਹੀ ਹੈ ਛੇਤੀ, ਉਹ ਸ਼ਾਇਦ ਹਾਂਜੀ, ਹਫ਼ਤੇ ਦਸ ਦਿਨ ਤੱਕ ਉਹ ਕੰਮ ਸ਼ੁਰੂ ਹੋ ਰਿਹਾ ਸੀਵਰੇਜ ਦਾ।
ਹੂੰ ਹੋ ਗਈ ਸ਼ੁਰੂ? ਹੂੰ ਅੱਛਾ, ਹਾਂ।
ਇਹ ਸਭ ਤੋਂ ਵੱਡਾ ਮੁੱਦਾ ਸੀ।
ਹੂੰ ਹੋਰ ਕਿਹੜੇ ਲੱਗੇ ਤੁਹਾਨੂੰ ਕਿ ਮੁੱਲਾਂਪੁਰ ਦੇ ਵਿੱਚ ਜਿਹੜੇ ਤੁਹਾਡੇ ਸਰਪੰਚੀ ਕਾਲ ਦੇ ਵਿੱਚੋਂ ਰਹਿ ਗਏ ਸੀ, ਕਿ ਹੁਣ ਸਰਕਾਰ ਦੇ ਵਿੱਚ ਤੁਸੀਂ ਸ਼ਾਮਲ ਹੋ ਕੇ ਉਹ ਕਰਵਾਓਗੇ? ਅੱਗੇ ਪੰਚਾਇਤ ਵੀ ਨਵੀਂ ਬਣਨੀ ਹੈ।
ਬਿਲਕੁਲ ਬਿਲਕੁਲ।
ਮੁੱਲਾਂਪੁਰ ਦਾ ਮੇਨ ਮੁੱਦਾ ਤਾਂ ਇੱਕ ਜਾਮ ਲੱਗਣ ਦਾ ਹੈ, ਇੱਕ ਜਿਹੜੀ ਆਮ ਪਬਲਿਕ ਵਾਸਤੇ ਬਾਥਰੂਮ ਨਹੀਂ ਬਣੇ ਹੋਏ, ਉਹ ਵੀ ਬਹੁਤ ਵੱਡਾ ਮੁੱਦਾ ਹੈ।
ਦੇਖੋ, ਇਹ ਤਾਂ ਹੁਣ ਮੁੱਦੇ ਬਹੁਤ ਛੋਟੇ ਰਹਿ ਗਏ, ਕਿਉਂਕਿ ਪਿਛਲੀ ਸਰਕਾਰ ਵਿੱਚ ਮੇਰਾ ਸਰਕਾਰ ਨੇ ਸਾਥ ਨਹੀਂ ਦਿੱਤਾ, ਇਸ ਸਰਕਾਰ ਵਿੱਚ ਮੈਨੂੰ ਪੂਰਾ ਸਹਿਯੋਗ ਹੈ।
ਹੂੰ ਹੂੰ ਹੂੰ
ਮੈਂ ਜ਼ਿਆਦਾ ਨਹੀਂ ਕਹਿੰਦਾ ਤਾਂ ਇਹ ਕੰਮ ਅਸੀਂ ਛੇ ਮਹੀਨੇ ਸਾਲ ਵਿੱਚ ਨਿਬੇੜ ਦੂੰਗੇ ਸਾਰੇ।
ਮੁਕੰਮਲ ਹੋ ਜਾਏਗਾ?
ਬਿਲਕੁਲ।
ਸਰਪੰਚੀ ਦਾ ਦਾਅ ਲਾ ਰਹੇ ਹੋ ਅੱਗੇ ਕਿ ਨਹੀਂ?
ਦੇਖੋ, ਉਹ ਤਾਂ ਜੇ ਲੋਕ ਸਹਿਯੋਗ ਦਓਗੇ ਤਾਂ ਆਪਾਂ ਜ਼ਰੂਰ ਦਾਅ ਲਾਉਂਗੇ।
ਹੂੰ ਆਵਾਜ਼ ਹੈ ਲੋਕਾਂ ਦੀ?
ਦੇਖੋ, ਆਵਾਜ਼ ਤਾਂ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬਜ਼ੁਰਗ ਸਾਡਾ ਸਾਥ ਦੇ ਰਹੇ, ਬਾਕੀ ਯੂਥ ਸਾਡੇ ਨਾਲ ਹੈ।
ਹੂੰ ਹੂੰ ਆਮ ਆਦਮੀ ਪਾਰਟੀ ਦੇ ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਬਹੁਤ ਵਧੀਆ ਨੇ, ਪਾਰਟੀ ਨੇ ਤਾਂ ਉਹ ਕੰਮ ਕਰਤਾ ਜਿਹੜਾ ਪਿਛਲੀਆਂ ਸਰਕਾਰਾਂ ਕਰ ਹੀ ਨਹੀਂ ਸਕੀਆਂ?
ਆਮ ਆਦਮੀ ਪਾਰਟੀ ਦਾ ਤਾਂ ਸਭ ਤੋਂ ਪਹਿਲਾਂ ਜੀ ਪਿੰਡ ਕੀ ਜਿਹੜੀ ਡਿਸਪੈਂਸਰੀ ਹੈ, ਹਸਪਤਾਲ ਹੈ, ਉਹ ਜਿੱਥੇ ਪ- ਅੱਜ ਤੱਕ ਅਸੀਂ, ਮੇਰੀ ਪਚੱਤਰ ਸਾਲ ਦੀ ਉਮਰ ਹੋ ਗਈ, ਕਦੇ ਵੀ ਡਿਸਪੈਂਸਰੀ 'ਚ ਡਾਕਟਰ ਬੈਠਿਆ ਸਟਾਫ ਬੈਠਿਆ, ਖਰਚ ਆ ਰਿਹਾ, ਕਦੀ ਕੋਈ ਦਵਾਈ ਨਹੀਂ ਮਿਲੀ ਕਿਸੇ ਨੂੰ ਨਹੀਂ।
ਹਾਂ, ਪਿੱਛੇ ਕਰ, ਹਾਂ, ਬੋਲਣਾ ਨਹੀਂ। ਹਾਂ, ਹਾਂ, ਹੂੰ ਹੂੰ
ਜੇ ਡਾਕਟਰ ਕੋਲ ਦਵਾਈ ਗਿਆ, ਮਰੀਜ਼ ਗਿਆ ਤਾਂ ਦਵਾਈ ਲਿਖੀ ਉਹਨਾਂ ਨੇ। ਹੁਣ ਜਿਸ ਦਿਨ ਕਿ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਕੀ ਸਰਕਾਰ, ਮੈਡਮ ਕੇ ਸਹਿਯੋਗ ਨਾਲ ਜਾਂ ਸਾਰੇ ਸਰਕਾਰ ਕੇ ਸਹਿਯੋਗ ਨਾਲ ਇੱਥੇ ਡਿਸਪੈਂਸਰੀ ਇਸ ਟਾਈਮ ਅਪਗ੍ਰੇਡ ਕਰੀ ਹੈ, ਜਿੱਥੇ ਕਿ ਚੌਵੀ ਘੰਟੇ ਡਾਕਟਰ ਬੈਠਦਾ ਹੈ, ਬਾਹਰ ਪੂਰੀ ਡਿਊਟੀ ਨਿਭਾਉਂਦੇ, ਹਰ ਹਰ ਚੀਜ਼ ਇੱਥੇ ਕੋਈ ਟੈਸਟ ਵੀ ਹੁੰਦੇ, ਦਵਾਈ ਮੈਡੀਸਨ ਤਾਂ ਮਿਲਦੀ ਓ ਮਿਲਦੀ ਹੈ।
ਹੂੰ
ਤੇ ਉਸ ਦੇ ਇਲਾਵਾ ਉਹਨਾਂ ਨੇ ਸਕੂਲ, ਸਰਕਾਰ ਕਾ ਜਿਹੜਾ ਸਕੂਲ ਐਮੀਨੈਂਸ ਸਕੂਲ ਕ੍ਰੀਏਟ ਕਰਿਆ, ਉਹ ਅਪਗ੍ਰੇਡ ਕਰਿਆ।
ਕਿੰਨਾ ਕੁ ਪਿੱਛੇ ਮੰਨਦੇ ਹੋ ਕਿ ਪਿਛਲੀਆਂ ਸਰਕਾਰਾਂ ਨੇ ਉਹ ਵਿਕਾਸ ਨਹੀਂ ਕੀਤਾ ਮੁੱਲਾਂਪੁਰ ਦਾ ਜੋ ਹੋਣਾ ਚਾਹੀਦਾ ਸੀ? ਜੇ ਉਹ ਕੀ ਕੀ ਲੱਗਦਾ ਤੁਹਾਨੂੰ ਕਿ ਇਹ ਕੰਮ ਹੋ ਜਾਣੇ ਸੀ ਹੁਣ ਤੱਕ ਜਿਹੜੇ ਹੁਣ ਤੱਕ ਹੋਏ ਨਹੀਂ?
ਬਿਲਕੁਲ ਬਿਲਕੁਲ। ਹਾਂ, ਉਹ ਮੈ- ਮੈਡਮ ਵੀ ਇਸ ਨੇ ਸਰਕਾਰ ਆਏ ਦੇ ਨਾ, ਘੜੀ ਘੜੀ ਇਹਨਾਂ ਨੇ ਇੱਕੋ ਰੌਲਾ ਪਾਇਆ ਕਿ ਨਾਲੀਆਂ ਗਲੀਆਂ, ਨਾਲੀਆਂ ਗਲੀਆਂ, ਨਾਲੀਆਂ ਗਲੀਆਂ।
ਹੂੰ
ਸੱਤਰ ਸਾਲਾਂ ਕਿੰਨੀਆਂ ਪੰਚਾਇਤਾਂ ਆਈਆਂ ਕਿ ਮਿਲਣਾ ਕਿ ਪਿੰਡ ਗਈ ਨਾ ਸੀਵਰੇਜ ਪਈ ਹੈ, ਨਾਲੀਆਂ ਤਾਂ ਕਿਆ ਬਣਨੀਆਂ ਪੂਰੀਆਂ ਬਣੀਆਂ।
ਹੂੰ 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 ਹੂੰ
ਅੱਜ ਤੱਕ ਨਾਲੀਆਂ ਦਾ ਅਪਗ੍ਰੇਡ ਕੋਈ ਨਹੀਂ ਹੋਈਆਂ।
ਹੂੰ
ਹੁਣ ਆਣ ਕੇ ਜਿਹੜਾ ਉਪਰਾਲਾ ਸਰਕਾਰ ਵੱਲੋਂ ਤੋਂ ਹੋ ਰਿਹਾ ਕਿ ਉਹ ਜਿਹੜੀ ਸਰਕਾਰ ਇਸ ਵੱਲ ਧਿਆਨ ਦੇ ਰਹੀ ਹੈ ਤੇ ਇਹ ਹੁਣ ਸਰਕਾਰ ਕੀ ਹਿੰਮਤ ਨਾਲ ਹੀ ਸਾ- ਸਾਡੇ ਸਹਿਯੋਗ ਨਾਲ, ਪਿੰਡ ਕੇ ਸਹਿਯੋਗ ਨਾਲ ਤੇ ਇਹ ਕੰਮ ਉਮੀਦ ਹੈ ਕਿ ਪੂਰਾ ਨਹੀਂ ਚੱਲਦਾ ਚੱਲਦਾ ਰਹੇਗੀ, ਚੱਲਦਾ ਰਹੇਗੀ, ਚੱਲਦਾ ਰਹੇਗੀ।
ਹੂੰ ਲਗਾਤਾਰ ਚੱਲਦਾ ਰਹੇਗਾ ਜਾਂ ਫਿਰ ਅੱਗੇ ਬਸ ਇਸ ਤਰ੍ਹਾਂ ਹੀ? ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਸ ਰੋਡ ਦੇ ਉੱਤੇ ਗੰਦਗੀ ਦੇ ਢੇਰ ਸੀ, ਸਕੂਲ ਦੇ ਲਾਗੇ ਬਹੁਤ ਗੰਦਗੀ ਸੀ, ਤਾਂ ਉਸ ਗੰਦਗੀ ਨੂੰ ਸਾਫ਼ ਕਰਨ ਵਾਸਤੇ ਵੱਡਾ ਉਪਰਾਲਾ ਜਿਹੜਾ ਹੁਣ ਕੀਤਾ ਗਿਆ।
ਬਿਜਲੀ ਦਾ।
ਡੰਪਿੰਗ ਗਰਾਊਂਡ ਆ, ਲੋਕੀ ਸੜਕਾਂ ਦੇ ਆਲੇ ਦੁਆਲੇ ਕੂੜਾ ਗੇਰੀ ਜਾਂਦੇ ਆ।
ਹੂੰ ਹੂੰ
ਸੜਕ ਦੇ ਕਿਨਾਰੇ ਤੇ ਸਕੂਲ ਬਣਿਆ ਹੋਇਆ ਹੈਗਾ, ਉਹ ਸਕੂਲ ਦੇ ਵਿੱਚ ਵੀ ਸਕੂਲ ਦੇ ਬਿਲਕੁਲ ਨਾਲ ਗੰਦਗੀ ਦੇ ਢੇਰ ਲੱਗੇ ਹੋਏ ਨੇ, ਕੂੜਾ ਲੋਕੀ ਗੇਰੀ ਜਾਂਦੇ ਨੇ।
ਹਾਂ ਹਾਂ ਹੂੰ
ਉਹ ਹੁੰਦਾ ਗਿਆ ਹੈਗਾ ਕਿ ਸਕੂਲ ਦੇ ਨਾਲ ਸਕੂਲ ਦੇ ਰੋਸ਼ਨਦਾਨ ਨੇ, ਖਿੜਕੀਆਂ ਨੇ, ਉਹ ਜਿੰਨੀ ਵੀ ਬਦਬੂ ਹੈ ਉਹ ਸਾਰੀ ਬੱਚਿਆਂ ਤੱਕ ਪਹੁੰਚਦੀ ਹੈਗੀ ਹੈ।
ਹੂੰ ਹੂੰ
ਹੈਰਾਨੀ ਦੀ ਗੱਲ ਹੈ, ਇੰਨੇ ਸਾਲ ਹੋ ਗਏ ਇੱਥੇ ਸਕੂਲ ਬਣੇ ਨੂੰ, ਪਰ ਫਿਰ ਵੀ ਗੰਦਗੀ ਦੇ ਢੇਰ ਨਹੀਂ ਚੱਕੇ ਗਏ।
ਹੂੰ ਹੂੰ
ਤੋ ਇਸ ਕਰਕੇ ਨਾ ਇੱਥੇ ਕੋਈ ਡੰਪਿੰਗ ਗਰਾਊਂਡ ਹੈ, ਬੁਰਾ ਹੀ ਹਾਲ ਹੈਗਾ।
ਹੂੰ ਹੂੰ
ਤੋ ਇਹ ਆਮ ਆਦਮੀ ਪਾਰਟੀ ਜਿਹਨੇ ਵਲੰਟੀਅਰ ਹੈ, ਇਹਨਾਂ ਨੇ ਬੀੜਾ ਚੁੱਕਿਆ ਕਿ ਅਸੀਂ ਸਫਾਈ ਮੁਹਿੰਮ ਇਹਨਾਂ ਨੇ ਸ਼ੁਰੂ ਕਰੀ ਹੈ, ਇਹ ਸਫਾਈ ਕਰਾ ਰਹੇ ਨੇ, ਜੇਸੀਬੀ ਲਾਈ ਹੋਈ ਹੈ, ਆਪਣੇ ਖਰਚੇ ਤੇ ਸਫਾਈ ਕਰਾ ਰਹੇ ਨੇ, ਸਰਕਾਰ ਵੱਲੋਂ ਕੋਈ ਮਦਦ ਨਹੀਂ ਕਰੀ ਜਾ ਰਹੀ।
ਹੂੰ
ਇੱਕ ਹਜ਼ਾਰ ਰੁਪਇਆ ਘੰਟਾ ਜੇਸੀਬੀ ਮਸ਼ੀਨ ਲੈਂਦੀ ਹੈ, ਉਹ ਸਾਰੇ ਵਲੰਟੀਅਰ ਆਪਣੇ ਆਪਣੇ ਪੈਸੇ ਇਕੱਠੇ ਕਰਕੇ ਸਫਾਈ ਕਰਾ ਰਹੇ ਨੇ।
ਹੂੰ ਹੂੰ
ਸੋ ਸਰਕਾਰ ਨੂੰ ਤਾਂ ਸਾਡੀ ਇਹੀ ਬੇਨਤੀ ਹੈਗੀ ਹੈ ਕਿ ਇਹਨਾਂ ਵਲੰਟੀਅਰਾਂ ਦੇ ਵੀ ਸਹਿਯੋਗ ਦਿਆ ਜਾਵੇ, ਜਿਵੇਂ ਸਰਕਾਰ ਦਾ ਇਹ ਸਹਿਯੋਗ ਦੇ ਰਹੇ ਨੇ, ਸਰਕਾਰ ਵੀ ਇਹਨਾਂ ਵਲੰਟੀਅਰਾਂ ਦਾ ਸਹਿਯੋਗ ਦੇਵੇ।
ਹੂੰ
ਸਾਡੀ ਤਾਂ ਇਹੀ।
ਪੰਚਾਇਤ ਦੀ ਕੀ ਭੂਮਿਕਾ ਰਹੀ ਹੈ? ਪੰਚਾਇਤ ਨੇ ਕੋਈ ਗੌਰ ਨਹੀਂ ਕੀਤੀ ਮੁੱਲਾਂਪੁਰ ਦੀ?
ਦੇਖੋ ਜੇ ਦੇਖੋ ਜਿਹੜੀ ਪੰਚਾਇਤ ਦੀ ਗੱਲ ਹੈ ਤੇ ਪੰਜ ਸਾਲਾਂ ਤੋਂ ਢੇਰ ਲੱਗੇ ਹੋਏ ਨੇ, ਸੜਕਾਂ ਦੇ ਕਿਨਾਰੇ ਲੱਗੇ ਨੇ, ਸਕੂਲ ਦੇ ਨੇੜੇ ਲੱਗਿਆ ਹੋਇਆ ਹੈਗਾ, ਤੁਸੀਂ ਆਪ ਹੀ ਦੇਖ ਲਓ।
ਹੂੰ ਹੂੰ ਹੂੰ
ਸਾਥ ਤੁਸੀਂ ਪੁੱਛ ਰਹੇ ਹੈ, ਜੇ ਉਹ ਢੇਰ ਚੁਕਾ ਦਿੰਦੇ ਤੇ ਫਿਰ ਇੰਨਾ ਕਿੱਥੇ ਆ ਲੋਕਾਂ ਨੂੰ ਸਫਾਈ ਕਰਨ ਦੀ ਲੋੜ ਪੈਣੀ ਸੀਗੀ।
ਹਾਂ
ਪੰਜਾਂ ਸਾਲਾਂ ਤੋਂ ਉਹੀ ਪੋਜੀਸ਼ਨ ਹੈ, ਉਹੀ ਹਾਲਾਤ ਨੇ, ਤੁਸੀਂ ਆਪਣੇ ਆਪ ਹੀ ਦੇਖ ਲਓ, ਸਾਰੇ ਕੈਮਰਾ ਘੁਮਾ ਕੇ ਦੇਖ ਲਓ ਤੁਸੀਂ।
ਹੂੰ ਠੀਕ ਠੀਕ ਹੈ। ਨੌਜਵਾਨ ਆਗੂ ਵੀ ਸਾਡੇ ਨਾਲ ਨੇ। ਬਾਈ ਜੀ, ਸਫਾਈ ਦਾ ਕੰਮ ਸ਼ੁਰੂ ਕੀਤਾ ਹੈ, ਇਸ ਸਫਾਈ ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਮੁੱਦੇ ਲੱਗਦੇ ਨੇ ਤੁਹਾਨੂੰ ਕਿ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਇਹ ਕੰਮ ਹੋਣਾ ਚਾਹੀਦਾ ਸੀ ਜਿਹੜਾ ਹੁਣ ਤੱਕ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ, ਜਾਂ ਫਿਰ ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਉਹ ਵੀ ਅਜੇ ਨਹੀਂ ਕਰ ਸਕੀ?
ਤੇ ਜੀ ਵੀਰ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਕੈਪਚਰ ਕਰਨ ਆਏ ਹੋ। ਤੇ ਸਭ ਤੋਂ ਵੱਡੀ ਗੱਲ ਹੈ ਵੀ ਤੁਹਾਡਾ ਚੈਨਲ ਨਿਰਪੱਖ ਇੰਟਰਵਿਊ ਕਰਦਾ ਹੈ, ਕਿਸੇ ਦੀ ਸਾਂਝੀਆਂ ਕਿਸੇ ਦੀਆਂ ਗਾਥਾ ਨਹੀਂ ਗਾਉਂਦਾ। ਤੇ ਦੂਜੀ ਗੱਲ, ਤੁਸੀਂ ਇਹ ਗੱਲ ਕਹੀ ਹੈ ਵੀ ਸਰਕਾਰ ਨੇ ਕੀ ਕੀ ਕੰਮ ਕਰਨੇ ਚਾਹੀਦੇ ਆ। ਸਰਕਾਰ ਬਣੀ ਬਣੀ ਨੂੰ ਵੀਰੇ ਢਾਈ ਸਾਲ ਹੋ ਚੱਲੇ ਆ ਤੇ ਸਰਕਾਰ ਨੇ ਮੋਸਟਲੀ ਕੰਮ ਕੀਤਾ ਹੈ, ਇਹ ਸਾਰੇ ਜਾਣੂ ਨੇ। ਤੇ ਦੂਜੀ ਗੱਲ, ਜਿਹੜਾ ਅੱਜ ਜਿਹੜਾ ਇਹ ਅ, ਸਫਾਈ ਦਾ ਅਭਿਆਨ ਚੱਲਦਾ ਪਿਆ ਜੀ, ਇਹ ਸਾਡੇ ਅ, ਆਮ ਆਦਮੀ ਪਾਰਟੀ ਦੇ ਸਹਿਯੋਗ ਨਾਲ ਹੀ ਚੱਲਦਾ ਪਿਆ ਜੀ। ਮੈਡਮ ਅਨਮੋਲ ਗਗਨਮਾਨ ਜੀ ਦੇ ਅ, ਨਿਰਦੇਸ਼ਾਂ ਦੇ ਅਕੋਰਡਿੰਗ ਇਹ ਸਾਰੀ ਚੀਜ਼ ਚੱਲਦੀ ਪਈ ਹੈ, ਕਿਉਂਕਿ ਜਦੋਂ ਵੀ ਅਸੀਂ ਐਂਟਰੈਂਸ ਹੁੰਦੇ ਆ ਨਾ, ਤੁਸੀਂ ਆ ਦੇਖੋਗੇ ਆਈਐਸਪੀਸੀ ਸੁਸਾਇਟੀ ਹੈ ਬ੍ਰਦਰ, ਇੱਥੋਂ ਅੰਡਰਪਾਸ ਤੋਂ ਐਂਟਰੈਂਸ ਹੁੰਦੇ ਤਾਂ ਮੁੱਲਾਂਪੁਰ ਦੀ ਐਂਟਰੈਂਸ ਆ ਗਈ ਜੀ।
ਹਾਂਜੀ। ਹਾਂਜੀ।
ਇੱਥੋਂ ਸਟਾਰਟ ਹੋ ਗਿਆ ਜੀ ਮੁੱਲਾਂਪੁਰ, ਇਹ ਪੁਲ ਆ ਗਿਆ। ਇੱਥੇ ਤੁਸੀਂ ਦੇਖੋਗੇ ਸਾਰਾ ਗੰਦ ਪਾਇਆ ਹੋਇਆ ਜੀ, ਹਨਾ ਜੀ, ਜਿੰਨਾ ਵੀ ਤੁਸੀਂ ਦੇਖ ਰਹੇ ਹੋ।
ਹੂੰ ਹਾਂਜੀ।
ਇਸ ਦੇ ਵਿੱਚ ਮੈਂ ਇਹ ਮੰਨਦਾ ਵੀ ਜਿਹੜੇ ਜਿੰਨਾ ਗੰਦ ਪਾਇਆ ਹੈ, ਇਹਦਾ ਸਾਡੇ ਪਿੰਡ ਦੇ ਜਾਂ ਆਊਟਸਾਈਡਰ ਜਿੰਨੇ ਵੀ ਇੱਥੇ ਹੈਗੇ ਆ, ਆਈਐਸਪੀਸੀਐਸ ਦਾ ਮੈਨੂੰ ਨਹੀਂ ਪਤਾ ਡੰਪਿੰਗ ਗਰਾਊਂਡ ਬਣਿਆ ਨਹੀਂ ਬਣਿਆ। ਮੇਰੀ ਤਾਂ ਇਹ ਅਪੀਲ ਹੈਗੀ ਹੈ, ਆਪਾਂ ਆ ਮੈਂ ਆਪ ਹੀ ਖੁਦ ਵਿੱਚ ਹੈਗਾ ਹਨਾ, ਜੇ ਗੰਦ ਪਿਆ ਤਾਂ ਸਾਡੇ ਪਿੰਡ ਸਾਡਾ ਵੀ, ਮੇਰੇ ਘਰ ਦਾ ਵੀ ਕੂੜਾ ਬ੍ਰਦਰ ਇੱਥੇ ਹੀ ਆਂਦਾ ਹੋਊਗਾ ਹਨਾ ਜੀ। ਦੂਜੀ ਚੀਜ਼, ਮੇਰੀ ਤਾਂ ਇਹ ਅਪੀਲ ਹੈਗੀ ਆ ਸਰਕਾਰ ਨੂੰ ਵੀ ਸਾਡੇ ਪਿੰਡ ਮੁੱਲਾਂਪੁਰ ਨੂੰ, ਜਿਵੇਂ ਇੱਥੇ ਵੱਡਾ ਸ਼ਹਿਰ ਬਸ ਚੁੱਕਿਆ ਜੀ, ਓਮੈਕਸ, ਇਕੋ ਸਿਟੀ, ਡੀਐਲਐਫ, ਇਹਨਾਂ ਦੇ ਗਾਰਬੇਜ ਕਲੈਕਸ਼ਨ ਵੀ ਤਾਂ ਜਾਂਦੀ ਹੋਊਗੀ ਨਾ ਬ੍ਰਦਰ ਕਿਤੇ, ਅੰਬਿਕਾ ਦੀ ਓਮੈਕਸ ਦੇ ਸਾਹਮਣੇ ਜਾਂਦੀ ਹੈ, ਤਾਂ ਮੁੱਲਾਂਪੁਰ ਨੂੰ ਵੀ ਇੱਕ ਜਗ੍ਹਾ ਦਿੱਤੀ ਜਾਵੇ ਜਿਹੜਾ ਕੂੜਾ ਕਰਕਟ ਹੈਗਾ ਜਿੰਨੇ ਵੀ ਇੱਥੇ। ਤਾਂ ਤੁਸੀਂ ਇਹ ਦੇਖ ਲਓ, ਮੁੱਲਾਂਪੁਰ ਦੇ ਵਿੱਚ ਪ੍ਰਵਾਸੀ ਵੋਟ ਹੀ ਇੰਨੀ ਹੋ ਗਈ ਹੈ, ਆਊਟਸਾਈਡਰ ਵੀ ਬੰਦੇ ਬਹੁਤ ਆ ਗਏ ਆ, ਰਹਿਣ ਲ- ਅਹ ਲਈ ਆ ਗਿਆ। ਉਹ ਕੂੜਾ ਕਿੱਥੇ ਜਾਊਗਾ ਜੀ? ਉਹ ਕੂੜਾ ਤਾਂ ਇੱਥੇ ਹੀ ਜਾਊਗਾ ਨਾ ਜੀ, ਜਿਹੜਾ ਨੇੜੇ ਦੇਖੂਗਾ ਜੀ, ਚੱਕ ਥੈਲਾ ਪੰਜ ਵਜੇ ਜੀ ਸੱਟ ਤਾ, ਭਾਵੇਂ ਗਗਨ ਹੀ ਹੈ, ਮੈਂ ਵੀ ਸੱਟ ਦਿੰਦਾ ਹੋਊਗਾ, ਮੈਨੂੰ ਕਿਹੜਾ ਕੋਈ ਦੇਖਣ ਆ ਰਿਹਾ ਜੀ। ਕਹਿਣ ਦਾ ਭਾਵ ਇਹ ਹੈਗਾ, ਅਸੀਂ ਆਪ ਦੀ ਮੈਂਟੈਲਿਟੀ ਨੂੰ ਚੰਗਾ ਕਰੀਏ ਹਰ ਇੱਕ ਬੰਦਾ। ਤੇ ਦੂਜੀ ਚੀਜ਼ ਇਹ ਹੈਗੀ ਆ, ਸਰਕਾਰ ਨੂੰ ਅਪੀਲ ਹੈਗੀ ਆ ਵੀ ਸਾਨੂੰ ਇੱਕ ਜਗ੍ਹਾ ਦਿੱਤੀ ਜਾਵੇ, ਠੀਕ ਹੈ ਜੀ। ਭਾਵੇਂ ਪੰਚਾਇਤ ਮੈਂਬਰ ਅ, ਇਹ ਗੱਲ ਦਾ ਅ, ਸੋਚ ਵਿਚਾਰ ਕਰਨ। ਬਹੁਤ ਜਗ੍ਹਾ ਪਈ ਹੈ ਜੀ ਮੁੱਲਾਂਪੁਰ ਦੀ ਸ਼ਾਮਲਾਟ ਇੰਨੀ ਪਈ ਹੈ।
ਹੂੰ
ਹੁਣ ਮੈਂ ਗੱਲ ਕਹਿਣਾ, ਜੇ ਮੈਂ ਕਹਿ ਦੇਵਾਂ ਤਾਂ ਵੀਰੇ ਬਹੁਤ ਵੱਡੀ ਹੋ ਜਾਊਗੀ। ਬਹੁਤ ਜਗ੍ਹਾ ਪਈ ਹੈ ਤੇ ਉਹ ਬਹੁਤ ਮਿਸਯੂਜ਼ ਹੋ ਰਹੀ ਹੈ, ਮਿਸਯੂਜ਼ ਹੋਈ ਵੀ ਹੈ।
ਸਾਢੇ ਪੰਜ ਸੌ ਏਕੜ ਹੈ।
ਹਾਂਜੀ, ਤੁਸੀਂ ਤਾਂ ਜਾਣੋ, ਤੁਸੀਂ ਤਾਂ ਇੰਟਰਵਿਊ ਕਰ ਕਰਦੇ ਹੀ ਹੋ ਸਾਰਿਆਂ ਦੀਆਂ।
ਹੂੰ ਹਾਂ
ਸਾਢੇ ਪੰਜ ਸੌ ਏਕੜ ਵਿੱਚੋਂ ਕੁਝ ਅਲਾਟ ਵੀ ਹੋ ਗਈਆਂ ਨੇ ਜ਼ਮੀਨਾਂ।
ਜਦੋਂ ਅ, ਗ੍ਰਾਮ ਸਭਾ ਬੁਲਾਈ ਜਾਂਦੀ ਹੈ, ਤੁਸੀਂ ਪਿੰਡ ਦੇ ਵਸਨੀਕ ਹੋ, ਉਸ ਸਮੇਂ ਕੋਈ ਮੁੱਦਾ ਨਹੀਂ ਰੱਖਿਆ ਤੁਸੀਂ ਇਸ ਤਰ੍ਹਾਂ ਕਿ ਹਾਂ ਭਾਈ ਇੱਥੇ ਡੰਪਿੰਗ ਗਰਾਊਂਡ ਬਣਾ ਦਿਓ ਯਾਰ, ਇੰਨੀ ਜ਼ਮੀਨ ਪਈ ਹੈ ਤੁਹਾਡੇ ਕੋਲ?
ਹੂੰ। ਜੀ। ਤੇ ਜੀ ਵੀਰ, ਮੇਰੀ ਇਸ ਵੇਲੇ ਉਮਰ ਚੌਵੀ ਸਾਲ ਆ, ਠੀਕ ਹੈ।
ਹੂੰ ਹੂੰ।
ਮੈਂ ਦੇਖਣ ਨੂੰ ਦਾੜੀ ਮੁੱਛ ਕਰਕੇ, ਘਰ ਦੀ ਜ਼ਿੰਮੇਵਾਰੀਆਂ ਕਰਕੇ ਬੰਦਾ ਉਵੇਂ ਬੜਾ ਹੋ ਜਾਂਦਾ।
ਹੂੰ। ਹਾਂ।
ਐਡੇ ਅਸੀਂ ਬੜੇ ਨਹੀਂ ਹੋਏ ਸੀ ਵੀ ਅਸੀਂ ਗ੍ਰਾਮ ਪੰਚਾਇਤ ਜਾਂ ਇਹਨਾਂ ਨੂੰ ਕੋਈ ਚੀਜ਼ਾਂ ਕਰਨੀ।
ਹਾਂ।
ਕਹਿੰਦਾ ਬਦਾਮ ਖਾ ਕੇ ਨਹੀਂ ਅਕਲ ਆਉਂਦੀ, ਠੋਕਰਾਂ ਖਾ ਕੇ ਅਕਲ ਆਉਂਦੀ ਹੈ। ਜਦੋਂ ਪਿੰਡ ਦੇ ਵਿੱਚ ਹਾਲਾਤ ਦੇਖੇ ਜਾਂਦੇ ਆ ਨਾ, ਫਿਰ ਯਾਰਾਂ ਦੋਸਤਾਂ ਨਾਲ ਮੁੱਦੇ ਹੁੰਦੇ ਆ, ਯਾਰ ਇਹ ਐਵੇਂ ਸੀ ਤਾਂ ਐਵੇਂ ਹੋਇਆ ਕਿਉਂ ਨਹੀਂ?
ਹੂੰ। ਹੂੰ। ਹੂੰ।
ਪਹਿਲਾਂ ਕਿੰਨੇ ਪੰਚਾਇਤ ਪੰਚਾਇਤਾਂ ਆਈਆਂ, ਕਿੰਨੀਆਂ ਸਰਕਾਰਾਂ ਚੇਂਜ ਹੋਈਆਂ। ਇਹ ਤਾਂ ਢਾਈ ਸਾਲ ਹੋਇਆ ਬ੍ਰਦਰ, ਢਾਈ ਸਾਲ 'ਚ ਤਾਂ ਕੁਝ ਵੀ ਨਹੀਂ ਹੁੰਦਾ।
ਹੂੰ ਹੂੰ
ਢਾਈ ਸਾਲ 'ਚ ਤਾਂ ਇੱਕ ਸੀਟਿੰਗ ਹੀ ਬਿਠਾਈ ਜਾਂਦੀ ਹੈ ਵੀ ਤੂੰ ਇਹ ਕਰਨਾ ਭਾਈ, ਤੂੰ ਇਹ ਕਰਨਾ, ਐਸਡੀਐਮ ਨੇ ਇਹ ਕਰਨਾ, ਡੀਐਸਪੀ ਸਾਹਿਬ ਨੇ ਇਹ ਕਰਨਾ, ਤੇ ਹੌਲੀ ਹੌਲੀ ਟਾਈਮ ਲੱਗੂਗਾ।
ਹੂੰ
ਆਪ ਦੀ ਸੋਚ ਨੂੰ ਵੀ ਚੇਂਜ ਕਰਨਾ ਪੈਣਾ।
ਹੂੰ
ਦੁਬਈ, ਸਿੰਗਾਪੁਰ ਸ਼ਹਿਰ ਵਰਗੇ ਤੁਸੀਂ ਦੇਖੇ ਹੋਵੋਗੇ, ਤੁਸੀਂ ਗਏ ਹੋਵੋਗੇ ਤਾਂ ਉੱਥੇ ਦੇਖਿਓ, ਉੱਥੇ ਤਾਂ ਲੋਕ ਵੀ ਇੱਕ ਟੌਫੀ ਦਾ ਰੈਪਰ ਵੀ ਹੁੰਦਾ ਨਾ ਬ੍ਰਦਰ, ਉਹ ਵੀ ਜੇਬ 'ਚ ਪਾ ਲੈਂਦੇ ਆ, ਐਵੇਂ ਨਹੀਂ ਆਊਟਸਾਈਡਰ ਕਿਤੇ ਸੁੱਟਦੇ।
ਹੂੰ ਹੂੰ
ਇਹ ਤਾਂ ਆਪਦੀ ਸੋਚ ਹੈ ਵੀਰ ਜੀ, ਆਪਦੀ ਸੋਚ ਨੂੰ, ਮੈਂਟੈਲਿਟੀ ਨੂੰ ਬਦਲਾਂਗੇ। ਅਸੀਂ ਦੋਸ਼ ਪੰਚਾਇਤ ਨੂੰ ਦਈਏ ਜਾਂ ਕਿਸੇ ਸਰਕਾਰ ਨੂੰ ਦਈਏ, ਇਹ 'ਚ ਵੀ ਬਹੁਤ ਬੜੇ ਸਾਡਾ ਹੀ ਗੁਨਾਹ ਹੈ।
ਹੂੰ
ਮੈਂ ਇੱਥੇ ਤੁਹਾਨੂੰ ਬੋਲਦਾ ਵੀਰ ਜੀ ਵੀ ਨਹੀਂ ਜੀ, ਇਹ ਤਾਂ ਜੀ ਐਵੇਂ ਸਰਕਾਰ ਨੇ ਕਰਤਾ ਜੀ, ਫਲਾਣਾ ਕਰਤਾ। ਸਰਕਾਰ ਕੀ ਕਰੂਗੀ ਜੀ? ਸਰਕਾਰ ਤੋਂ ਤੁਸੀਂ ਆਪਦੇ ਮੁੱਦੇ ਰੱਖੋ, ਤੁਸੀਂ ਆਪਦੀਆਂ ਨੌਕਰੀਆਂ ਦੀਆਂ ਗੱਲ ਗੱਲਾਂ ਕਰੋ, ਆਪਦੇ ਜਵਾਕਾਂ ਦੇ ਜਿਹੜੇ ਪੜ੍ਹੇ ਆ ਉਹਨਾਂ ਦੀਆਂ ਗੱਲਾਂ ਕਰੋ। ਤੁਸੀਂ ਸਰਕਾਰ ਨੂੰ ਜਿਹੜੇ ਪਿੰਡ ਦੇ ਵਿੱਚ ਹੋਣ ਵਾਲੇ ਕੰਮ ਹੈ, ਹੁਣ ਮੁੱਲਾਂਪੁਰ ਦੇ ਵਿੱਚ ਐਡਾ ਵੱਡਾ ਸ਼ਹਿਰ ਹੈ ਵੀਰ ਜੀ, ਤੁਸੀਂ ਗੱਲ ਕਰ ਰਹੇ ਸੀ ਸੋਨਾ, ਕੱਪੜਾ, ਸਾਰੇ ਵੱਡੇ ਵੱਡੇ ਜਿੰਨੇ ਵੀ ਮਤਲਬ ਜਿੰਨੇ ਵੀ ਲਾਗ ਪਾਸ ਦੇ ਪੱਚੀ ਤੀਹ ਪਿੰਡ ਹੈ, ਸਾਰੇ ਦੀ ਖਰੀਦਦਾਰੀ ਮੁੱਲਾਂਪੁਰ ਹੁੰਦੀ ਹੈ।
ਹੂੰ ਹੂੰ ਬਿਲਕੁਲ।
ਤੁਸੀਂ ਬਹੁਤ ਵਾਰੀ ਮੈਂ ਤੁਹਾਡੀ ਇੰਟਰਵਿਊ ਵੀ ਦੇਖੀਆਂ ਤੁਸੀਂ ਕਰੀਆਂ ਵੀ ਪਿੰਡ ਦੇ ਵਿੱਚ ਵੀਰੇ ਕੋਈ ਟਾਇਲਟ ਨਹੀਂ ਮਿਲਿਆ, ਪਿੰਡ ਦੇ ਵਿੱਚ ਟਾਇਲਟ ਨਹੀਂ ਬਣਿਆ, ਪਿੰਡ ਦੇ ਵਿੱਚ ਦੁਕਾਨਾਂ ਅਲਾਟ ਜ਼ਰੂਰ ਹੋ ਗਈਆਂ, ਸ਼ੋਰੂਮ ਜ਼ਰੂਰ ਬਣ ਗਏ, ਹਾਂ ਦੁਕਾਨਾਂ ਵੀ ਅਲਾਟ ਹੋ ਗਈਆਂ, ਬਾਥਰੂਮ ਦੀ ਜਗ੍ਹਾ ਨਹੀਂ ਕਿਸੇ ਮਾਂ ਦੇ ਪੁੱਤ ਨੇ ਦੇਈ।
ਹੂੰ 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 ਸ਼ੋਰੂਮ ਬਣ ਗਏ ਸ਼ਾਮ ਜ਼ਮੀਨਾਂ ਤੇ। ਹੂੰ ਹੂੰ ਹੂੰ
ਮੈਂ ਤੁਹਾਡੇ ਚੈਨਲ ਤੇ ਕਹਿਣਾ, ਮਹਾਮਾਈ ਨੂੰ ਹਾਜ਼ਰ ਨਾਜ਼ਰ ਰੱਖ ਕੇ ਪਿੰਡ ਦੇ ਵਿੱਚ ਜਗ੍ਹਾ ਦਿਓ, ਟਾਇਲਟ ਮੈਂ ਬਣਾਉਂਗਾ, ਜਿੰਨੇ ਪੈਸੇ ਲੱਗਦੇ ਮੈਂ ਲਾਉਂਗਾ, ਪੰਜ ਲੱਖ, ਛੇ ਲੱਖ, ਦੋ ਲੱਖ, ਪੰਜਾਹ ਹਜ਼ਾਰ ਜਿੰਨਾ ਲੱਗਿਆ ਮੈਂ ਲਾਉਂਗਾ, ਪਿੰਡ ਦੇ ਵਿੱਚ ਜਗ੍ਹਾ ਦਿਓ।
ਹੂੰ ਇਹ ਹੂੰ
ਉਹ ਤੁਸੀਂ ਐਡੇ ਐਡੇ ਵੱਡੇ ਦੇਖੋ, ਬਹੁਤ ਬੰਦਿਆਂ ਨੂੰ ਨਾ ਹੁਣ ਬਹੁਤ ਉਹ ਹੋਣੀ ਆ ਵੀ ਇਹ ਪਤਾ ਨਹੀਂ ਕਿਹੜਾ ਰਾਸ਼ਟਰਵਾਦ ਉੱਠ ਕੇ ਆ ਗਿਆ ਹਨਾ, ਹਾਂ ਵੀ ਇਹ ਇਹ ਪਤਾ ਨਹੀਂ ਪੋਲਿਟਿਕਸ ਜੁਆਇਨ ਕਰਨਾ ਚਾਹੁੰਦਾ, ਕਿਉਂਕਿ ਮੈਂ ਹੁਣੇ ਨਾ ਇਹ ਆਮ ਆਦਮੀ ਪਾਰਟੀ ਇਹਦੇ ਵਿੱਚ ਇਹ ਭਰਾ ਨੇ ਆਪਣੇ ਗੌਰਵ ਖੜਾ, ਇਹ ਖੜੇ ਆ, ਅਸੀਂ ਖੜਦੇ ਹਾਂ ਯਾਰੀ ਦੋਸਤੀ ਕਰਕੇ।
ਹਾਂ, ਲੀਡਰ ਆ ਗਿਆ ਨਵਾਂ। ਹੂੰ ਹੂੰ ਹਾਂ
ਅਸੀਂ ਮੈਂ ਕੋਈ ਆਮ ਆਦਮੀ ਪਾਰਟੀ ਦਾ ਨਹੀਂ, ਮੈਂ ਕਿਸੇ ਕਾਂਗਰਸ ਦਾ ਨਹੀਂ, ਮੈਂ ਕਿਸੇ ਬੀਜੇਪੀ ਦਾ ਨਹੀਂ, ਮੈਂ ਇੱਕ ਪਿੰਡ ਦਾ ਬੱਚਾ, ਪਿੰਡ ਦਾ ਭਰਾ ਹੈ, ਪੁੱਤ ਹੈ।
ਹੂੰ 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 ਹੂੰ
ਮੈਂ ਆਪਦੇ ਪਿੰਡ ਦਾ ਦਰਦ ਰੱਖ ਕੇ ਤੁਹਾਡੇ ਨਾਲ ਇਹ ਗੱਲ ਕਰ ਰਿਹਾ, ਠੀਕ ਹੈ ਜੀ।
ਹੂੰ
ਹਾਂ, ਇਹਨਾਂ ਨੂੰ ਇਹ ਵਲੰਟੀਅਰ ਨੇ, ਇਹਨਾਂ ਨੂੰ ਇਹ ਕੰਮ ਕਰਾਉਂਦੇ ਆ ਜੀ, ਬਹੁਤ ਕੰਮ ਕਰਾਏ ਵੀ ਨੇ, ਸਾਡੇ ਹੁੰਦੇ ਵੀ ਕੰਮ ਕਰਾਏ ਨੇ। ਅਸੀਂ ਤਾਂ ਇਹਨਾਂ ਨੂੰ ਇਹ ਕਿਹਾ, ਸਰਪੰਚ ਸਾਹਿਬ ਖੜੇ ਆ, ਗੌਰਵ ਸ਼ਰਮਾ ਜੀ ਖੜੇ ਆ, ਇਹਨਾਂ ਨੂੰ ਇਹ ਕਿਹਾ ਵੀ ਵੀਰ ਜੋ ਸਰਕਾਰ ਦਿੰਦੀ ਹੈ ਤੁਹਾਨੂੰ ਠੀਕ ਹੈ, ਬਾਕੀ ਜੋ ਆਪਣੇ ਲੈਵਲ ਤੇ ਕੰਮ ਹੁੰਦਾ, ਜਦੋਂ ਮਰਜ਼ੀ ਅੱਧੀ ਰਾਤ ਨੂੰ ਜਦੋਂ ਮਰਜ਼ੀ ਯਾਦ ਕਰਿਓ, ਜੋ ਆਪਣਾ ਦਸਵੰਧ ਕੱਢਦੇ ਆ ਕਿਸੇ ਲਈ ਉਹ ਆਪਣੇ ਪਿੰਡ ਤੇ ਲਾਵਾਂਗੇ।
ਕਿਵੇਂ ਬਦਲ ਸਕਦਾ ਸੀ ਮੁੱਲਾਂਪੁਰ?
ਵੀਰ ਜੀ
ਇੰਨੀਆਂ ਪੰਚਾਇਤਾਂ ਹੋ ਲਈਆਂ, ਇੰਨੀ ਸਰਕਾਰਾਂ ਆ ਲਈਆਂ, ਤੁਸੀਂ ਹੁਣ ਨੌਜਵਾਨ, ਤੁਸੀਂ ਕਹਿ ਰਹੇ ਹੋ ਕਿ ਮੈਂ ਨਵਾਂ ਨਵਾਂ ਉੱਠਿਆ, ਮੈਨੂੰ ਇੰਨੀ ਉਮਰ ਮੇਰੀ ਹੈ ਨਹੀਂ।
ਹਾਂਜੀ, ਉੱਠਿਆ ਨਹੀਂ ਮੈਂ, ਹੈ ਛੋਟਾ ਹੀ ਹੈ, ਉੱਠਿਆ ਮੈਂ ਮਤਲਬ ਕੰਮ ਕੰਮ ਕਰ ਰਿਹਾ।
ਹਾਂ, ਮੈਂ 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 ਉਹੀ ਕਹਿ ਰਿਹਾ, ਹੁਣ ਉੱਠੇ ਹੀ ਆ, ਹੁਣ ਤੁਹਾਡੇ ਵਿਰੋਧੀਆਂ ਦਾ ਇਹੀ ਗੱਲ ਕਹਿਣੀ ਹੈ ਨਾ।
ਨਹੀਂ ਨਹੀਂ, ਮੈਂ ਮੈਂ ਤਾਂ ਤੇਜੀ ਵੀਰ, ਮੈਂ ਤਾਂ ਇਸ ਅਕੋਰਡਿੰਗ ਕਹਿ ਰਿਹਾ, ਮੈਂ ਅਸੀਂ ਦੇਖਦੇ ਹਾਂ ਨਾ ਜਦੋਂ, ਕਿਉਂਕਿ ਮੇਰਾ ਕੰਮ ਪ੍ਰਾਪਰਟੀ ਦਾ, ਮੈਂ ਓਮੈਕਸ ਈਕੋ ਸਿਟੀ ਡੀਐਲਐਫ ਦੇ ਵਿੱਚ ਪ੍ਰਾਪਰਟੀ ਦਾ ਪਛਾਣ ਲੈ ਪਛਾਣ ਵੀ ਲਿਆ, ਠੀਕ ਹੈ।
ਹਾਂ ਹੂੰ ਹੂੰ ਮੈਂ ਤੁਹਾਨੂੰ ਹੁਣ ਪਛਾਣ ਲਿਆ, ਮੈਂ ਜਾਣ ਵੀ ਗਿਆ, ਪਛਾਣ ਵੀ ਲਿਆ। ਹਾਂ
ਮੇਰਾ ਕੰਮ ਪ੍ਰਾਪਰਟੀ ਦਾ, ਜਦੋਂ ਸਾਡੇ ਜਿੰਨੇ ਵੀ ਕਸਟਮਰ ਜਿੰਨੇ ਵੀ ਹੈਗੇ ਆ, ਜਦੋਂ ਕਹਿੰਦੇ ਆ ਵੀ ਤੁਹਾਡੇ ਮੁੱਲਾਂਪੁਰ ਦੀ ਐਂਟਰੈਂਸ ਨੂੰ ਕੀ ਕਰਿਆ ਹੋਇਆ ਆ, ਹਨਾ, ਵੀ ਇਹ ਤਾਂ ਠੀਕ ਹੈ ਸਾਰਾ ਇਕੋ ਸਿਟੀ ਡਿਵੈਲਪ ਹੋ ਗਿਆ, ਸੌ ਫੁੱਟ ਦੀ ਰੋਡ ਆ ਗਈ, ਚਾਲੀ ਫੁੱਟ ਦੀ ਰੋਡ ਆ ਗਈ, ਵੀ ਪਿੰਡ ਨੂੰ ਵੀ ਡਿਵੈਲਪ ਕਰਨਾ।
ਹੂੰ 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 ਹੂੰ
ਪਿੰਡ ਦੀ ਜ਼ਮੀਨ ਤੇ ਤਾਂ ਸ਼ਹਿਰ ਜਾ- ਬ- ਬਣਾਇਆ ਵੀਰੇ, ਪਿੰਡ ਦੀ ਜ਼ਮੀਨ ਲੈ ਕੇ ਤਾਂ ਸ਼ਹਿਰ ਬਣਿਆ ਹੈ।
ਹੂੰ ਹੂੰ
ਇਕੋ ਸਿਟੀ ਫਿਰੋਜ਼ਪੁਰ ਬੰਗਰ, ਠੀਕ ਹੈ ਜੀ, ਪੜੌਂਜੀਆਂ, ਮੁੱਲਾਂਪੁਰ ਦੀ ਜ਼ਮੀਨ ਲੈ ਕੇ ਤਾਂ ਬਣਿਆ।
ਹੂੰ ਹੂੰ ਹੂੰ
ਓਮੈਕਸ, ਸੈਣੀ ਮਾਜਰਾ, ਰਾਣੀ ਮਾਜਰਾ, ਚਾੜ ਮਾਜਰਾ, ਇਹਨਾਂ ਦੀ ਜ਼ਮੀਨਾਂ ਤੇ ਤਾਂ ਬਣਿਆ। ਉਹ ਇੰਡੀਵਿਜੂਅਲ ਡਿਵੈਲਪ ਕਰ ਰਿਹਾ ਹੈ। ਇਹ ਕੰਮ ਹੈਗਾ ਹੁਣ ਇਹ ਗਮਾਡਾ ਦੇ ਅੰਡਰ ਆ ਗਿਆ ਹੈ, ਬਟ ਇਹ ਮੁੱਦੇ ਤਾਂ ਪੰਚਾਇਤ ਹੀ ਰੱਖੂਗੀ ਨਾ ਵੀਰ, ਜਾਂ ਇੰਡੀਵਿਜੂਅਲ ਲੋਕ ਰੱਖਣਗੇ, ਪਿੰਡ ਦੇ ਵਸਨੀਕ ਰੱਖਣਗੇ ਵੀ ਜੀ ਪੰਚਾਇਤ ਨੂੰ ਕਹਿਣ ਵੀ ਜੀ ਇਹ ਡਰੇਨ ਵਾਟਰ ਕਿੱਥੇ ਜਾਊਗਾ ਜੀ, ਗਾਰਬੇਜ ਕਲੈਕਸ਼ਨ ਕਿੱਥੇ ਜਾਊਗੀ।
ਹੂੰ ਹੂੰ ਹੂੰ।
ਪੰਚਾਇਤ ਤਾਂ ਚਲੋ ਹੁਣ ਨਵੀਂ ਆ।
ਤੁਸੀਂ ਤੁਸੀਂ ਆਮ ਆਦਮੀ ਪਾਰਟੀ ਦੇ ਨਹੀਂ?
ਨਹੀਂ।
ਆਮ ਆਦਮੀ ਪਾਰਟੀ ਵਾਲੇ ਆ ਜਾਓ ਉਧਰ ਨੂੰ ਪਹਿਲਾਂ, ਇੱਧਰ ਆਓ ਬਰਾਬਰ ਆਓ, ਇੱਧਰ ਆਓ, ਆਮ ਆਦਮੀ ਪਾਰਟੀ ਵਾਲੇ ਆਓ ਇੱਧਰ ਨਾਲੇ। ਨਾ ਨਾ ਤੁਸੀਂ ਆਓ, ਸਾਰੇ ਸਵਾਲ ਤੁਹਾਨੂੰ ਪੁੱਛਣੇ ਆ।
ਨਹੀਂ, ਲੋ ਲੋ ਤੁਸੀਂ ਆਮ ਆਦਮੀ ਪਾਰਟੀ ਦੇ ਦੋ ਨਾ।
ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਆ ਜਾਓ, ਆ ਜਾਓ, ਇੱਧਰ ਆ ਜਾਓ ਬਾਈ, ਆਮ ਆਦਮੀ ਪਾਰਟੀ ਵਾਲੇ ਤੁਸੀਂ ਆ ਜਾਓ। ਗਗਨ ਜੀ ਇੱਥੇ ਆਓ, ਇੱਥੇ ਆ ਜਾਓ।
ਹਾਂਜੀ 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 ਹਾਂਜੀ
ਇਹਨਾਂ ਨੇ ਕਿਹਾ ਕਿ ਗਮਾਡਾ ਦੇ ਅਧੀਨ ਹੋ ਗਿਆ ਮੁੱਲਾਂਪੁਰ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਤੁਸੀਂ ਕਦੇ ਕਮੇਟੀ ਮੰਗੀ ਹੈ ਕਿਸੇ ਜਗ੍ਹਾ ਤੇ? ਕਮੇਟੀ ਵਿੱਚ ਪੈਣਾ ਚਾਹੀਦਾ ਪਿੰਡ ਕਿ ਨਗਰ ਕੌਂਸਲ ਦੇ ਵਿੱਚ ਆਉਣਾ ਚਾਹੀਦਾ ਹੈ? ਕਿਉਂਕਿ ਸੀਵਰੇਜ ਤੁਹਾਡੇ ਨਹੀਂ, ਡੰਪਿੰਗ ਗਰਾਊਂਡ ਤੁਹਾਡੇ ਤੁਹਾਡੇ ਨਹੀਂ ਹੈ, ਬਾਥਰੂਮ ਪਬਲਿਕ ਵਾਸਤੇ ਇੱਥੇ ਨਹੀਂ ਬਣੇ ਹੋਏ, ਇੱਥੇ ਕੋਈ ਪਬਲਿਕ ਵਾਸਤੇ ਕੋਈ ਵੀ ਸੁਵਿਧਾ ਨਹੀਂ ਹੈ, ਇੱਥੇ ਰੋਜ਼ ਜਾਮ ਲੱਗਦੇ ਹੈ। ਕਦੇ ਮੰਤਰੀ ਨੂੰ ਉਹਨਾਂ ਦੇ ਧਿਆਨ 'ਚ ਵੀ ਲਿਆਇਓ ਕਿ ਨਹੀਂ?
ਨਹੀਂ, ਮੈਡਮ ਨੇ ਕਿਹਾ ਜੀ।
ਦੇਖੋ, ਇਸ ਤਰ੍ਹਾਂ ਹੈਗਾ ਕਿ ਸਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਇੱਥੇ ਕਮੇਟੀ ਬਣੇ।
ਹੂੰ ਹੂੰ ਲੋੜ ਹੀ ਨਹੀਂ।
ਸਾਨੂੰ ਸੁਣੋ ਸਹੀ, ਮੇਰੀ ਪੂਰੀ ਗੱਲ ਤਾਂ ਸੁਣੋ। ਸਾਡਾ ਤਾਂ ਮਕਸਦ ਇਹ ਹੈ ਵੀ ਜੋ ਸ਼ਹਿਰ ਨੂੰ ਸਹੂਲਤਾਂ ਮਿਲ ਰਹੀਆਂ, ਉਹ ਸਾਨੂੰ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਹੈਗੀਆਂ।
ਹੂੰ ਹੂੰ ਹੂੰ
ਹੁਣ ਇਹ ਗੱਲ ਜਿਹੜੀ ਇਹਨਾਂ ਨੇ ਭਾਈ ਸਾਹਿਬ ਨੇ ਕਹੀ ਹੈ, ਗਗਨ ਜੀ ਨੇ ਕਹੀ ਹੈ, ਉਹ ਇਹ ਹੈ ਵੀ ਸਾਡਾ ਪਿੰਡ ਹੈ ਇਹ, ਸਾਡੇ ਵਾਸਤੇ ਕਮੇਟੀ ਹੋਵੇ, ਸਾਡੇ ਵਾਸਤੇ ਪੰਚਾਇਤ ਹੋਵੇ, ਇਹ ਪਿੰਡ ਦੀ ਸਫਾਈ ਹੋਣੀ ਚਾਹੀਦੀ ਹੈ, ਇਹ ਪਿੰਡ ਦੇ ਵਿੱਚ ਡੰਪਿੰਗ ਗਰਾਊਂਡ ਹੋਣਾ ਚਾਹੀਦਾ, ਇਹ ਪਿੰਡ ਦੇ ਵਿੱਚ ਜਿੰਨੇ ਵੀ ਇੱਥੇ ਲੋਕ ਸ਼ਾਪਿੰਗ ਕਰਨ ਆਉਂਦੇ ਆ, ਉਹਨਾਂ ਵਾਸਤੇ ਟਾਇਲਟ ਬਾਥਰੂਮ ਚਾਹੀਦੇ ਹੈਗੇ ਆ।
ਹੂੰ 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 ਹੂੰ
ਉਸ ਪਿੰਡ ਦੇ ਵਿੱਚ ਜਿਹੜੀ ਸੀਵਰੇਜ ਹੈਗੀ ਹੈ, ਉਹ ਸਾਰੇ ਬੜਾ ਇੱਥੇ ਵੱਡਾ ਪਿੰਡ ਹੈਗਾ, ਪੁਰਾਣਾ ਪਿੰਡ ਹੈ, ਚੰਡੀਗੜ੍ਹ ਦੇ ਨਾਲ ਨੇੜੇ ਲੱਗਦਾ, ਸਰਕਾਰ ਉਹ ਵੀ ਪਾ ਦੇਵੇ।
ਹੂੰ
ਬਾਕੀ ਸਾਨੂੰ ਉਮੀਦ ਹੈ ਕਿ ਇੱਥੇ ਮੰਤਰੀ ਅਨਮੋਲ ਗਗਨ ਮਾਨ ਜੀ ਆਏ ਸੀਗੇ, ਉਹ ਸਾਰੀਆਂ ਗੱਲਾਂ ਕਰਕੇ ਗਏ ਨੇ ਤੇ ਲੱਗਦਾ ਵੀ ਉਹ ਸਾਰੀਆਂ ਗੱਲਾਂ ਪੂਰੀਆਂ ਕਰਨਗੇ ਜਿੰਨੀਆਂ ਵੀ ਇੱਥੇ ਮੰਗਾਂ ਰੱਖੀਆਂ ਸੀਗੀਆਂ।
ਹੂੰ ਹੂੰ
ਤੇ ਬਾਕੀ ਗੱਲ ਇਹ ਹੈਗੀ ਹੈ ਕਿ ਸਾਡੀ ਜਿਹੜੀ ਪੰਚਾਇਤ ਹੈ, ਉਹਨਾਂ ਦਾ ਕੰਮ ਹੈ ਮੰਤਰੀ ਤੱਕ।
ਹੂੰ ਪਰ ਪਰ ਹੁਣ ਤੁਹਾਨੂੰ ਉਹ ਵੀ ਧਿਆਨ ਚ ਲਿਆ ਜੀ, ਪੰਚਾਇਤ ਤਾਂ ਖਤਮ ਹੋ ਲਈ, ਭੰਗ ਹੋ ਲਈ ਪੰਚਾਇਤ ਤਾਂ, ਹੁਣ ਤਾਂ ਪ੍ਰਬੰਧਕ ਲੱਗ ਗਿਆ, ਉਹ ਸਰਕਾਰ ਦੇ ਅੰਡਰ ਹੀ ਆ ਗਿਆ ਸਾਰਾ ਕੁਝ।
ਹੁਣ ਹਾਂ,
ਤੁਸੀਂ ਮੰਤਰੀ ਸਾਹਿਬ ਨੂੰ ਕਹੋ ਕਿ ਪ੍ਰਬੰਧਕ ਨੂੰ ਕਹੋ, ਇੱਥੇ ਜਿਹੜੇ ਪੰਚਾਇਤ ਨੇ ਕੋਈ ਪ੍ਰੋਜੈਕਟ ਪਾਸ ਨਹੀਂ ਕੀਤੇ, ਕੋਈ ਮਤਾ ਪਾਸ ਨਹੀਂ ਕੀਤਾ ਡੰਪਿੰਗ ਗਰਾਊਂਡ ਦਾ, ਕੋਈ ਇੱਥੇ ਬਾਥਰੂਮਾਂ ਦਾ, ਕਿਸੇ ਹੋਰ ਚੀਜ਼ ਦਾ, ਤਾਂ ਪ੍ਰਬੰਧਕ ਤੋਂ ਕਰਵਾ ਦਿਓ।
ਹਾਂ, ਠੀਕ ਹੈ।
ਹੁਣ ਤੁਹਾਡੇ ਕੋਲ ਸਮਾਂ ਹੈਗਾ ਤੇ ਪੰਜ ਚਾਰ ਮਹੀਨੇ ਪਏ ਨੇ ਨਾ ਵੋਟਾਂ ਨੂੰ ਸਰਪੰਚੀ ਦਿਆਂ ਨੂੰ, ਵਿਕਾਸ ਹੀ ਕਰਾਉਣਾ ਆਪਾਂ ਨੇ।
ਠੀਕ ਹੈ। ਹੂੰ ਹੂੰ
ਹੂੰ
ਤੇ ਉਹਨਾਂ ਦੀ ਨਿਗਾਹ 'ਚ ਹੈ, ਦੇਖ ਰੇਖ 'ਚ ਹੈ,
ਨਹੀਂ,
ਹੂੰ
ਉਹ ਤਿਆਰੀ ਹੈ।
ਉਹਦੇ ਬਾਅਦ ਦੇਖੋ, ਉਹ ਦੇਖੋ ਜਿਹੜੇ ਲੋਕੀ ਇਹ ਜਿਹੜੇ
ਠੀਕ ਹੈ ਨਾ ਗਗਨ ਜੀ?
ਹਾਂਜੀ ਹਾਂਜੀ ਬਹੁਤ
ਜਿਹੜੇ ਜਿਹੜੇ ਜਿੰਨੇ ਵੀ ਵਲੰਟੀਅਰ ਆਏ ਨੇ, ਇਹ ਸਾਰੇ ਬੰਦੇ ਉਹਨਾਂ ਦੇ ਨੋਟਿਸ ਵਿੱਚ ਇੱਕ ਵਾਰੀ ਤੇ ਲਿਆ ਚੁੱਕੇ ਹੈ, ਦੁਬਾਰਾ ਫੇਰ ਲਿਆ ਦੇਣਗੇ।
ਹੂੰ ਹੂੰ
ਤੇ ਜਿੰਨਾ ਵੀ ਡਿਮਾਂਡ ਹੈ, ਜਿੰਨਾ ਵੀ ਮੰਗਾਂ ਨੇ, ਬਾਕੀ ਸਰਕਾਰ ਕਰ ਰਹੀ ਹੈਗੀ ਹੈ। ਬਾਕੀ ਇਹ ਜਿਹੜੇ ਨੁਮਾਇੰਦੇ ਨੇ, ਇਹ ਵੀ ਸਰਕਾਰ ਵੱਲੋਂ ਹੀ ਕਰ ਰਹੇ ਨੇ, ਲੇਕਿਨ ਸਰਕਾਰ ਹਲੇ ਕੋਈ ਫੰਡ ਨਹੀਂ ਦੇ ਰਹੀ। ਜਦੋਂ ਫੰਡ ਦੇਗੀ, ਹੋਰ ਇਸ ਮੁਹਿੰਮ ਨੂੰ ਤੇਜ਼ ਕਰਾਂਗੇ।
ਮੰਤਰੀ ਸਾਹਿਬ ਕਦੋਂ ਆ ਰਹੇ ਹਲਕੇ 'ਚ?
ਦੇਖੋ, ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਦਾ ਹਲੇ ਨਵੀਂ ਨਵੀਂ ਮੈਰਿਜ ਹੋਈ ਹੈ ਤੇ ਥੋੜਾ ਟਾਈਮ ਲੱਗੂਗਾ, ਹਫਤਾ ਦਸ ਦਿਨ ਹੋਰ ਲੱਗ ਜਾਣਗੇ।
ਹੂੰ ਹਾਂ ਹੂੰ
ਉਸ ਤੋਂ ਬਾਅਦ ਸਾਡੇ ਇਲਾਕੇ ਜਾਣਗੇ, ਸਾਡੇ ਪਿੰਡਾਂ ਜਾਣਗੇ, ਸਾਡੀ ਗੱਲਬਾਤ ਸੁਣਨਗੇ।
ਹੂੰ ਅੱਛਾ ਗਗਨ ਜੀ, ਹੁਣ ਆ ਗਏ ਤੁਹਾਡੇ ਕੋਲ ਮੈਂ।
ਠੀਕ ਹੈ। ਤੇ।
ਤੁਸੀਂ ਕਿਹਾ ਮੈਂ ਪਾਰਟੀ ਦਾ ਬੰਦਾ ਨਹੀਂ, ਮੈਂ ਇੱਕ ਨੌਜਵਾਨ ਨਵਾਂ ਉੱਭਰਿਆ ਆਪਣੇ ਮੁੱਲਾਂਪੁਰ ਦੀ ਸੋਚ ਨੂੰ ਲੈ ਕੇ, ਨਿਊ ਚੰਡੀਗੜ੍ਹ ਦੀ ਸੋਚ ਨੂੰ ਲੈ ਕੇ ਸਫਾਈ ਤੁਸੀਂ ਕਰਾਉਣੀ ਸ਼ੁਰੂ ਕੀਤੀ ਹੈ, ਤੁਸੀਂ ਮੁੱਦੇ ਵੀ ਚੁੱਕ ਰਹੇ ਹੋ।
ਹਾਂਜੀ
ਹੁਣ ਇਹ ਔਨ ਕੈਮਰਾ ਲਾਈਵ ਚੱਲ ਰਿਹਾ ਹੈ, ਵਾਅਦਾ ਕਰਦੇ ਹੋ ਕੱਲ ਨੂੰ ਮੰਤਰੀ ਸਾਹਿਬ ਆਉਣ, ਕੋਈ ਭਗਵੰਤ ਮਾਨ ਸਾਹਿਬ ਆਉਣ, ਉੱਥੇ ਵੀ ਇਸ ਤਰੀਕੇ ਨਾਲ ਬੋਲੂੰਗਾ ਕਿ ਭਾਈ ਇਹ ਚੀਜ਼ ਚਾਹੀਦੀ ਹੈ ਤੁਹਾਨੂੰ?
ਡੈਫੀਨੇਟਲੀ ਵੀਰ, ਮੈਂ ਤਾਂ ਜਿਸ ਦਿਨ ਮੈਡਮ ਆਏ ਆ, ਬਲਵਿੰਦਰ ਕੰਗ ਜੀ ਇੱਥੇ ਆਏ ਨੇ, ਮੈਂ ਨਹੀਂ ਸੀ ਉੱਥੇ।
ਹਾਂ ਹਾਂ ਹੂੰ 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 ਹੂੰ
ਸਵਾਲ ਉੱਠਿਆ ਵੀ ਸੀ, ਮੈਨੂੰ ਕਿਸੇ ਨੇ ਦੱਸਿਆ, ਪੰਚਾਇਤ ਮੈਂਬਰ ਨੂੰ ਕਿਸੇ ਨੂੰ ਪੁੱਛਿਆ ਵੀ ਇੱਥੇ ਮੈਂ ਸੈਂਤੀ ਲੱਖ ਰੁਪਇਆ ਲਿਆ ਵੀ ਕਿੱਥੇ ਲੱਗਾ, ਤੇ ਉੱਥੇ ਗੁੰਮਸੁੰਮ ਸੀ ਮਾਹੌਲ।
ਹੂੰ ਹੂੰ ਘਪਲੇ ਹੋਏ ਵੀ ਫਿਰ? ਹਾਂ ਹੂੰ ਖੜੇ ਵੀ ਕੀਤੇ ਸੀ ਕਈ ਬੰਦੇ।
ਮੈਂ ਸੁਣਿਆ, ਮੈਂ ਦੇਖਿਆ,
ਹਾਂ ਹੈਂ ਹਾਂ ਇਨਕੁਆਇਰੀ ਹੋਊਗੀ ਦੀ।
ਪਤਾ ਨਹੀਂ ਕਿੱਥੇ ਹੋਣੇ ਕਿੱਥੇ ਹੋਣੇ। ਦੇਖੋ ਤੇਜੀ ਵੀਰ, ਗੱਲ ਏਦਾਂ ਹੈ, ਜਦੋਂ ਮੈਂ ਕਰਪਟ ਨਹੀਂ ਨਾ, ਮੈਂ ਧੜੱਲੇ ਨਾਲ ਬੋਲਾਂ।
ਹੂੰ ਹੂੰ ਹੂੰ
ਜੇ ਮੈਂ ਪੰਜ ਰੁਪਏ ਖਾਦੇ ਹੋਣਗੇ ਨਾ, ਫਿਰ ਮੈਂ ਤੇਰੇ ਮੂਹਰੇ ਐਵੇਂ ਹੋਊਂਗਾ, ਠੀਕ ਹੈ
ਹੂੰ ਸਰਪੰਚੀ ਦੀ ਤਿਆਰੀ ਤਾਂ ਨਹੀਂ ਹੋ ਰਹੀ ਤੁਹਾਡੀ?
ਨਾ? ਮੈਂ ਸਰਪੰਚੀ ਸਰਪੰਚੀ ਵੀਰ ਐਕਚੁਅਲ ਮੈਂ ਤੁਹਾਨੂੰ ਸਹੀ ਮਾਇਨੇ ਦੱਸਾਂ, ਹੁਣ ਪੰਚੀ ਸਰਪੰਚੀ ਕਿਹਨਾਂ ਕੋਲ ਹੋਣੀ ਚਾਹੀਦੀ ਹੈ?
ਹੂੰ ਹੂੰ ਹੂੰ
ਪੰਚੀ ਸਰਪੰਚ ਹੋਣਾ ਚਾਹੀਦਾ ਪੜ੍ਹਿਆ ਲਿਖਿਆ, ਠੀਕ ਹੈ।
ਹੂੰ ਉਹ ਤੁਸੀਂ ਹੋ।
ਨਹੀਂ ਨਹੀਂ, ਚਲੋ ਹੈਗੇ ਆ, ਪੜ੍ਹੇ ਲਿਖੇ ਹੈਗੇ ਆ, ਬਟ ਮੈਂ ਕੋਈ ਪੋਲਿਟਿਕਸ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਨਾ ਸਾਡਾ ਕੋਈ ਮੇਰਾ ਮੋਟਿਵ ਹੈ, ਨਾ ਕੁਛ ਹੈ।
ਹੂੰ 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 ਹਾਂ
ਮੈਂ ਤਾਂ ਸਿਰਫ ਇੱਕ ਮੁੱਦੇ ਦੀ ਗੱਲ ਕਰਨਾ ਚਾਹੁੰਦਾ ਵੀ ਕਿਆ ਕਿਸੇ 'ਚ ਕਿਸੇ ਨੇ ਇਹ ਨਹੀਂ ਪੁੱਛਿਆ, ਅੱਜ ਕੱਲ ਆਨਲਾਈਨ ਹੈ, ਵੀ ਕਿਹੜੇ ਪਿੰਡ ਨੂੰ ਕਿੰਨੀ ਗ੍ਰਾਂਟ ਮਿਲੀ, ਕੱਢ ਕੇ ਦਿਖਾ ਸਕਦੇ।
ਹੂੰ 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 ਇਨਕੁਆਇਰੀ ਕਿਹਨੇ ਕਰਾਉਣੀ ਸੀ?
ਇਨਕੁਆਇਰੀ ਦੇਖੋ ਏਦਾਂ ਹੈ, ਹੁਣ ਮੇਰਾ ਤਾਇਆ ਹੈ, ਮੇਰਾ ਚਾਚਾ, ਉਹੀ ਮੇਰਾ ਤਾਇਆ, ਉਹੀ ਮੇਰਾ ਚਾਚਾ, ਉਹੀ ਮੇਰਾ ਭਾਈ, ਪੁੱਛੂ ਕੌਣ?
ਹੂੰ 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 ਹੂੰ
ਜੇ ਪੁੱਛੂ ਤਾਂ ਫਿਰ ਕਹਿੰਦੇ ਵੀ ਆਪਸਦਾਰੀ ਦੇ ਵਿੱਚ ਲਗਨ ਸਾਰ ਸਟਾਰਟ ਹੋ ਜਾਂਦੀ।
ਪੰਚਾਇਤ ਤਾਂ ਹੋਰ ਪਾਰਟੀ ਦੀ ਸੀ, ਸਰਕਾਰ ਤੁਹਾਡੀ ਹੋਰ ਪਾਰਟੀ ਦੀ ਹੈ, ਰਿਟ ਪਾਓ ਨਾਲ ਦੀ ਨਾਲ ਲਿਸਟ ਆ ਜਾਂਦੀ ਸਾਰੀ ਨਿਕਲ ਕੇ, ਕਿਹੜੇ ਬੰਦੇ ਨੇ ਕਿੰਨੇ ਖਾਏ, ਕਿੰਨਾ ਲੱਗਿਆ।
ਤੇਜੀ ਵੀਰ, ਤੇਜੀ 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 ਵੀਰ, ਸਾਰੇ ਮੇਰੇ ਸਤਿਕਾਰਯੋਗ ਹੈ, ਸਾਰੇ ਭਰਾ ਨੇ ਪਿੰਡ ਦੇ ਵਿੱਚ, ਜਿੰਨੇ ਭੈਣ ਭਰਾ, ਜਿੰਨੇ ਬਜ਼ੁਰਗ, ਸਾਰੇ ਸਤਿਕਾਰਯੋਗ।
ਹਾਂ ਹੂੰ ਹੂੰ ਹੂੰ
ਗੱਲ ਤਾਂ ਇਹ ਹੈ, ਕੱਲਾ ਗਗਨ ਨੇ ਜੁੰਮਾ ਨਹੀਂ ਚੱਕਿਆ ਹੋਇਆ, ਜਾਗਣਾ ਤਾਂ ਸਭ ਨੂੰ ਪਊ, ਜਾਂ ਕੱਲਾ ਗਗਨ ਨੂੰ ਇਹ ਮਤਲਬ ਉਹ ਲੱਗਿਆ।
ਹੂੰ ਹੂੰ ਭਗਤ ਸਿੰਘ ਨਾਲ ਭਗਤ ਸਿੰਘ ਨਾਲ ਕੋਈ ਪੂਰੀ ਦੁਨੀਆ ਨਹੀਂ ਸੀ, ਉਹ ਇਕੱਲਾ ਹੀ ਝੰਡਾ ਲੈ ਕੇ ਚੱਲਿਆ ਸੀ ਅੰਗਰੇਜ਼ਾਂ ਦੇ ਖਿਲਾਫ।
ਤੇ ਭਗਤ
ਇਹ ਤਾਂ ਭਗਤ ਸਿੰਘ ਵਾਲੀ ਸੋਚ ਚੱਲਣੀ ਪੈਣੀ, ਇਹ ਨਹੀਂ ਸੋਚਣਾ ਕਿ ਭਗਤ ਸਿੰਘ ਰੋਸੀਆਂ ਜੰਮੇ, ਮੈਂ ਭਗਤ ਸਿੰਘ ਨਹੀਂ ਬਣਨਾ ਹੈ।
ਨਹੀਂ ਨਹੀਂ, ਭਗਤ ਸਿੰਘ ਭਗਤ ਸਿੰਘ ਦੀ ਸੋਚ ਸਾਰਿਆਂ ਦੀ ਹੋਣੀ ਚਾਹੀਦੀ ਹੈ, ਹਰ ਇੱਕ ਬੰਦੇ ਦੀ ਹੋਣੀ ਚਾਹੀਦੀ ਹੈ।
ਵਾਹ ਜੀ ਵਾਹ। ਹਾਂ ਹਾਂ ਤੁਸੀਂ ਆਪਣੇ ਸ਼ੁਰੂ ਕਰ ਲਓ।
ਕਹਿੰਦਾ ਕਹਿੰਦਾ ਘਰ ਆਪਣਾ ਲక్ష్ਮੀ ਬਾਈ ਜੰਮੇ, ਕਹਿੰਦਾ ਪਰ ਹੀਰ ਨਾ ਜੰਮੇ, ਹਰ ਕੋਈ ਕਹਿੰਦਾ ਹਨਾ।
ਹੂੰ ਹੂੰ ਹੂੰ
ਕਹਿੰਦਾ ਭਗਤ ਸਿੰਘ ਜੰਮੇ ਪਰ ਤੇਰੇ ਘਰ ਜੰਮੇ, ਮੇਰੇ ਨਾ ਜੰਮੇ।
ਹਾਂ ਹਾਂ ਹੂੰ
ਹੈ ਹੈ ਨਾ, ਕਿਉਂਕਿ ਇੱਥੇ ਆ ਐਂ ਚੜਾ ਦਿੰਦੇ ਆ, ਪੌੜੀ ਖਿੱਚ ਲੈਂਦੇ ਆ।
ਹੂੰ ਹੂੰ
ਠੀਕ ਹੈ, ਸਾਨੂੰ ਸਾਰਾ ਪਤਾ।
ਹੂੰ ਹੂੰ ਕੀ ਮਨ ਚ ਤਮੰਨਾ ਕੀ ਹੈ ਕਰਨ ਦੀ ਅੱਗੇ?
ਉਮਰ ਬਹੁਤ ਛੋਟੀ ਹੈ ਪਰ ਐਕਸਪੀਰੀਅੰਸ ਬਹੁਤ ਹੈ, ਦਸ ਬਾਰਾਂ ਸਾਲ। ਤਮੰਨਾ ਤਾਂ ਇਹ ਹੈ ਬੜੇ ਵੀਰ, ਜਿਵੇਂ ਤੂੰ ਕਹਤਾ ਸਹਿਯੋਗ ਨਾਲ ਵੀ ਗਗਨ ਵੀਰ ਇੱਥੇ ਆਹ ਕੰਮ ਹੋਣਾ, ਜੋ ਮੇਰੀ ਜੋ ਮੇਰੇ ਕੋਲ ਤਿਲ ਫੁੱਲ ਹੋਊਗਾ ਮੈਂ ਤੇਰੇ ਨਾਲ ਹਮੇਸ਼ਾ ਖੜਿਆ ਚੰਗੇ ਕੰਮ।
ਹਾਂ, ਬੁਲਾ ਲਈਏ ਸਮਾਜ ਸੇਵਾ ਕੇ ਤੌਰ ਤੇ ਤੁਹਾਨੂੰ ਜਿੱਥੇ ਮਰਜ਼ੀ ਫਿਰ।
ਸਮਾਜ ਸੇਵਕ ਦੇ ਤੌਰ ਦੇ ਉੱਤੇ ਐਵੇਂ ਹੁੰਦਾ ਵੀਰ, ਮੈਂ ਤੈਨੂੰ ਇੱਕ ਚੀਜ਼ ਦੱਸਦਾ,
ਹਾਂ ਹੂੰ
ਮੈਂ ਕਮਾਈ ਕਰਦਾ ਪੰਜਾਹ ਹਜ਼ਾਰ ਰੁਪਇਆ ਮਹੀਨਾ, ਹਨਾ, ਤੇ ਪੰਜਾਹ ਹਜ਼ਾਰ ਵਿੱਚੋਂ ਮੇਰਾ ਪੈਂਤੀ ਹਜ਼ਾਰ ਰੁਪਇਆ ਘਰ ਦਾ ਖਰਚਾ, ਪੰਦਰਾਂ ਪੰਦਰਾਂ ਨਹੀਂ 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 ਮੈਂ ਵੈਸੇ ਗੱਲ ਕਰਦਾ, ਪੰਦਰਾਂ ਹਜ਼ਾਰ ਰੁਪਇਆ ਮੇਰੀ ਸੇਵਿੰਗ ਹੈ।
ਹੂੰ ਹੂੰ ਨਹੀਂ, ਇੰਨਾ ਤੋਂ ਤੁਹਾਨੂੰ ਵੀ ਨਹੀਂ ਕਹਿੰਦੇ ਅਸੀਂ। ਹੂੰ ਹੂੰ
ਪੰਦਰਾਂ ਹਜ਼ਾਰ ਵਿੱਚੋਂ ਮੈਂ ਤਿਲ ਫੁੱਲ ਜੋ ਮੇਰੀ ਹਨਾ ਜੋ ਇੱਛਾ ਹੋਊਗੀ, ਪੰਦਰਾਂ ਸੌ, ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਹਮੇਸ਼ਾ ਖੜਿਆ, ਜਦ ਮਰਜ਼ੀ ਯਾਦ ਕਰ।
ਠੀਕ ਹੈ। ਅੱਛਾ, ਸਰਕਾਰ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਅਸੀਂ ਫੜਨ ਦੇ ਵਿੱਚ ਲੱਗੇ ਹੋਏ ਹਾਂ, ਭ੍ਰਿਸ਼ਟਾਚਾਰ ਖਤਮ ਹੋਵੇਗੀ। ਤਾਂ ਹੁਣ ਸੀਐਮ ਭਗਵੰਤ ਮਾਨ ਨੇ ਵੱਡੇ ਦਾਅਵੇ ਕਰ ਦਿੱਤੇ ਨੇ ਕਿ ਇਲਾਕੇ ਦਾ, ਜ਼ਿਲ੍ਹੇ ਦਾ ਐਸਐਸਪੀ ਜਾਂ ਫਿਰ ਡੀਸੀ ਜ਼ਿੰਮੇਵਾਰ ਹੋਣਗੇ। ਕਿਹੜਾ ਕਿਹੜਾ ਲੱਗਦਾ ਕਿ ਤੁਹਾਨੂੰ ਭ੍ਰਿਸ਼ਟਾਚਾਰ ਦੇ ਵੱਡੇ ਅਫਸਰ ਹੁਣ ਤੱਕ ਅੰਦਰ ਕਰੇ ਨੇ ਜਾਂ ਕਿੰਨਾ ਘਟਿਆ ਹੈ ਦਫ਼ਤਰਾਂ ਦੇ ਵਿੱਚ ਜਾ ਕੇ?
ਦੇਖੋ, ਇਹ ਜਿਹੜਾ ਸਵਾਲ ਹੈ ਨਾ ਜੀ, ਇਹ ਬ- ਇਹ ਹਲਵਾ ਕੈਂਸਰ ਕੀ ਤਰ੍ਹਾਂ ਜੜ ਇਹਦੀ ਫੈਲੀ ਵੀ ਹੈ।
ਹੂੰ ਹਾਂ
ਕੰਟਰੋਲ ਸਰਕਾਰ ਕਰ ਰਹੀ ਹੈ, ਆਪਣੇ ਕਿਤੇ ਪੂਰਾ ਜ਼ੋਰ ਲਾ ਰਹੀ ਹੈ, ਪਰ ਜਿਹੜੀ ਇਹ ਇਹ ਇੱਕ ਲੱਖ ਮੁੱਦਾ ਕੰਟਰੋਲ ਹੋਣੇ ਵਾਲਾ ਨਹੀਂ ਹੈ।
ਹੂੰ ਹੂੰ
ਬਾਕੀ ਸਰਕਾਰ ਨੇ ਸਰਕਾਰ ਨੇ ਪਬਲਿਕ ਵਾਸਤੇ ਇੰਨਾ ਦੱਸਿਆ ਕਰ ਲਿਆ ਕਿ ਹਰ ਇੱਕ ਘਰ, ਪਹਿਲਾਂ ਤਾਂ ਪਹਿਲੀ ਸਰਕਾਰ ਨੇ ਦੋ ਸੌ ਯੂਨਿਟ ਦੇਈ ਦੀ, ਉਹ ਵੀ ਗਰੀਬ ਬੰਦਿਆਂ ਨੂੰ।
ਹੂੰ ਹੂੰ
ਇਹਨਾਂ ਨੇ ਸਾਰਿਆਂ ਨੂੰ ਦੇ ਦਿਆ ਛੇ ਤਿੰਨ ਸੌ ਯੂਨਿਟ ਪਰ ਪਰ ਮੀਟਰ ਕੇ ਲਿਹਾਜ਼ ਤੇ, ਪਰ ਫੈਮਿਲੀ ਕੇ ਲਿਹਾਜ਼ ਤੇ।
ਹੂੰ ਹੂੰ
ਤੇ ਇਹ ਜਿਹੜਾ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਹੂੰ
ਇਹਦੇ ਨਾਲ ਗਰੀਬ ਆਦਮੀ ਨੂੰ ਤਾਂ ਫਾਇਦਾ ਹੋਇਆ ਹੀ ਹੈ, ਅਮੀਰ ਨੂੰ ਵੀ, ਮਿਡਲ ਇਨਕਮ ਗਰੁੱਪ ਨੂੰ ਵੀ ਫਾਇਦਾ ਹੋਇਆ।
ਮੰਤਰੀ ਸਾਹਿਬ ਕਦੋਂ ਆ ਰਹੇ ਹਲਕੇ 'ਚ?
ਉਹ ਤਾਂ ਜੀ ਹੁਣ ਸਰਪੰਚ ਸਾਹਿਬ।
ਮੰਤਰੀ ਸਾਹਿਬ ਕਦੋਂ ਆ ਰਹੇ ਮੰਤਰੀ ਸਾਹਿਬ?
ਦੇਖੋ, ਉਹਨਾਂ ਨੇ ਸਾਡੀ ਡਿਊਟੀ ਲਾਈ ਵੀ ਟੀਮਾਂ ਬਣਾ ਕੇ ਸਾਡੇ ਪਿੰਡਾਂ ਵਿੱਚ, ਉਹਨਾਂ ਦੇ ਸਾਡੇ ਉਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਸਭ ਕੁਝ।
ਹੂੰ ਹੂੰ ਨਹੀਂ, ਕਦੋਂ ਆ ਰਹੇ ਮੈਂ ਪੁੱਛਣਿਆ ਕਿ ਲੋਕ ਉਡੀਕ ਰਹੇ ਨੇ ਥੋੜਾ।
ਦੇਖੋ, ਜਿਹੜੇ ਉਡੀਕ ਰਹੇ, ਤੁਸੀਂ ਮੇਰਾ ਨੰਬਰ ਦੇ ਸਕਦੇ, ਉਹਨਾਂ ਨੂੰ ਆਪਾਂ ਮਿਲਾ ਦੂੰਗੇ, ਕੋਈ ਦਿੱਕਤ ਨਹੀਂ ਹੈ।
ਹੂੰ ਹੂੰ ਕੰਮ ਤਾਂ ਮੰਤਰੀ ਸਾਹਿਬ ਤੋਂ ਲੈਣਾ ਬੰਦਿਆਂ ਨੇ, ਹੁਣ ਸਤਨਾਮ ਤੋਂ ਕੀ ਕਰਨਾ?
ਦੇਖੋ, ਦੱਸੋ ਸਹੀ, ਮੇਰੀ ਗੱਲ ਨਹੀਂ ਸਮਝ ਰਹੇ।
ਹੂੰ
ਉਹਨਾਂ ਨੇ ਪਾਵਰਾਂ ਸਾਨੂੰ ਆਮ ਬੰਦਿਆਂ ਨੂੰ ਦੇਤੀਆਂ ਜੀ। ਹੁਣ ਹੁਣ ਹਰ ਬੰਦਾ ਅਨਮੋਲ ਗਗਨ ਮਾਨ ਹੈ ਜੀ, ਦੱਸੋ ਕਿਆ ਕਰੀਏ ਜੀ ਹੁਣ?
ਹਾਂ ਅੱਛਾ, ਹਰ ਬੰਦਾ ਹੀ ਤੁਸੀਂ ਅਨਮੋਲ ਗਗਨ ਮਾਨ?
ਹਰ ਬੰਦਾ ਜੀ। ਬਿਲਕੁਲ ਬਿਲਕੁਲ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਵਲੰਟੀਅਰ ਕਹਿ ਰਹੇ ਨੇ ਕਿ ਮੈਂ ਵੀ ਅਨਮੋਲ ਗਗਨ ਮਾਨ ਆ, ਮੰਤਰੀ ਅਨਮੋਲ ਗਗਨ ਮਾਨ ਵੀ ਆਪਣੇ ਨਾਮ ਨਾਲ ਜਾਣੇ ਜਾਂਦੇ ਨੇ। ਉਹਨਾਂ ਦਾ ਵਿਆਹ ਹੋਇਆ, ਵਿਆਹ ਤੋਂ ਬਾਅਦ ਲੋਕ ਉਡੀਕ ਦੇ ਵਿੱਚ ਨਹੀਂ ਕਦੋਂ ਹੁਣ ਹਲਕੇ ਦੇ ਵਿੱਚ ਆਉਣ, ਇਲਾਕੇ ਦੀਆਂ ਮੁਸ਼ਕਲਾਂ ਹੱਲ ਕਰਨ। ਤਾਂ ਵਲੰਟੀਅਰਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਹੱਕ ਦਿੱਤੇ ਹੋਏ ਨੇ ਕਿ ਭਾਵੇਂ ਕਿਸੇ ਵੀ ਦਫ਼ਤਰ ਜਾਣ, ਕਿਸੇ ਵੀ ਜਗ੍ਹਾ ਜਾਣ, ਤਾਂ ਮਸਲੇ ਹੱਲ ਹੋ ਰਹੇ। ਨੌਜਵਾਨਾਂ ਨੇ ਬੀੜਾ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹੁਣ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸਫਾਈ ਕਰਨੀ ਸ਼ੁਰੂ ਕਰਨੀ ਹੈ। ਤਾਂ ਅੱਜ ਮੁੱਲਾਂਪੁਰ ਤੋਂ ਸ਼ੁਰੂਆਤ ਹੋ ਗਈ ਹੈ। ਇਹਨਾਂ ਵਲੰਟੀਅਰਾਂ ਨੇ ਆਪਣੇ ਤੌਰ ਤੇ ਜੇਸੀ ਮਸ਼ੀਨ ਲਾ ਕੇ ਜੋ ਗੰਦਗੀ ਦੇ ਢੇਰ ਮੁੱਲਾਂਪੁਰ ਦੀ ਐਂਟਰੀ ਦੇ ਉੱਤੇ ਬਿਲਕੁਲ ਲੱਗੇ ਹੋਏ ਸੀ, ਉਹਨਾਂ ਨੂੰ ਸਫਾਈ ਕਰਾਈ ਹੈ।
ਮੁੱਲਾਂਪੁਰ ਦੇ ਵਸਨੀਕਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਕੂੜਾ ਕਰਕਟ, ਸਾਢੇ ਪੰਜ ਸੌ ਏਕੜ ਜ਼ਮੀਨ ਪਈ ਹੈ ਮੁੱਲਾਂਪੁਰ ਦੀ, ਥੋੜਾ ਸੜਕ ਤੋਂ ਦੂਰ ਜਾ ਕੇ ਕਿਤੇ ਗਿਰਾ ਸਕਦੇ ਹੋ, ਜਿਹਦੇ ਵਿੱਚ ਕਿ ਨਾ ਤਾਂ ਬਿਮਾਰੀਆਂ ਤੁਹਾਡੇ ਨਜ਼ਦੀਕ ਆਉਣਗੀਆਂ, ਨਾਲੇ ਤੁਹਾਡੀ ਜਿਹੜੀ ਪਿੰਡ ਦੀ, ਮੁੱਲਾਂਪੁਰ ਸ਼ਹਿਰ ਦੀ ਐਂਟਰੀ ਹੈ ਉਹ ਸਾਫ਼ ਸੁਥਰੀ ਰਹੇਗੀ, ਜਿਹਦੇ ਨਾਲ ਕਿ ਤੁਹਾਡਾ ਨਾਮ ਉੱਚਾ ਹੁੰਦਾ, ਤੁਹਾਡੇ ਸ਼ਹਿਰ ਦਾ ਨਾਮ ਉੱਚਾ ਹੁੰਦਾ ਤੇ ਨਾਲ ਲੋਕ ਦੂਰ ਦੂਰ ਤੋਂ ਜਿਹੜੇ ਖਰੀਦਦਾਰੀ ਕਰਨ ਆਉਂਦੇ ਨੇ ਉਹਨਾਂ ਨੂੰ ਵੀ ਖੁਸ਼ੀ ਮਿਲੇਗੀ। ਦੇਖਦੇ ਹਾਂ ਜਿਸ ਤਰੀਕੇ ਨਾਲ ਮੁਹਿੰਮ ਸ਼ੁਰੂ ਤਾਂ ਕੀਤੀ ਹੋਈ ਹੈ, ਕਿੱਥੇ ਕੁ ਤੱਕ ਜਾਂਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ।